ਜੇ ਲੋ ਸਰਦਾਰ ਜੀ।
ਲੱਕੜ ਤੇ ਮੁਰਗਾ ਜਿਵੇਂ ਲੱਕੜ ਤੇ। ਆਹ ਕਿਆ ਬਾਤ ਆ, ਇਹਨੂੰ ਕਹਿੰਦੇ ਆ ਪਿਆਰ। ਬੋਲ ਕੇ ਨਹੀਂ ਬਤਾ ਸਕਦੀ, ਉਹ ਤਾਂ ਹੈਗਾ ਬੋਲਦੀ ਆ। ਠੀਕ ਆ।
ਓ ਗੁਰਪ੍ਰੀਤ, ਜੱਸੀ ਓਏ, ਇਹਦੇ ਗੱਲ ਹੀ ਨਹੀਂ ਸੁਣਦੇ ਇਹ। ਓ ਗੁਰਪ੍ਰੀਤ, ਇਹ ਕਹਿੰਦਾ ਸੜਕ ਜੀ ਵਾਲੀ ਚੱਲਦੀ ਐ, ਬੋਲ ਇੰਨੇ ਮਾਰਦੇ ਸੁਣਦੇ ਕਿਉਂ ਨਹੀਂ ਗੱਲ ਇਹ? ਉਹ ਮੈਂ ਇੰਨੇ ਬੋਲ ਮਾਰੇ ਸੋਨੂੰ ਗੁਰਪ੍ਰੀਤ, ਸ- ਬੋਲ ਸੁਣਿਆ ਨਹੀਂ?
ਉਹ ਸੜਕ ਜੀ ਵਾਲੀ ਚੱਲਦੀ ਆ ਕੱਲ, ਅਮਰਜੀਤ ਸੁਣਦਾ ਨਹੀਂ ਸਾਨੂੰ ਯਾਰ।
ਸੜਕ ਦਾ ਖਰਾ ਰੋਡ ਵਾਲਾ ਚੱਲਦਾ ਇਹ।
ਉਹ ਇੱਕ ਮੋਟਰ ਚੱਲੀ ਜਾਂਦੀ ਕੋਲ ਖੜ ਕੇ ਪਤਾ ਨਹੀਂ ਲੱਗਿਆ।
ਹੋਰ
ਕਣਕ ਰਮਾਉਣ ਲੱਗ ਗਿਆ।
ਹਾਂ
ਗਰਮੀ ਸੜਤੀ ਯਾਰ ਰੱਬ ਨੇ ਇੱਕੇ ਲਸਤ ਭੈਣ ਦਾ
ਰ- ਰਮਾਤੀ
ਹਾਂ, ਰਮੀਆਂ ਦਾ ਬਸ ਰਹਿ ਗਿਆ ਦੋ ਕੁ ਕਿਆਰੇ ਯਾਰ।
ਕੈਮਾ ਪਾਣੀ ਲਾਈ ਇਹਨੂੰ।
ਘਰੇ ਥੋੜਾ ਜਿਹਾ ਕੰਮ ਜਿਹਾ ਸੀ, ਮੈਂ ਹੀ ਬੁਲਾ ਕੇ ਲਿਆ ਇਹਨੂੰ।
ਲੱਗ ਗਿਆ ਚੌਥਾ ਪੰਜਵਾਂ ਅੱਗੇ ਕਹਿ ਜਾਂਦੇ ਸੀ ਚਾਰ ਪਾਣੀਆਂ 'ਚ ਕਣਕ ਪੱਕੇ ਨੇ, ਹੁਣ ਤਾਂ ਭੈਣ ਦੇ ਕਾਲ ਜੋਗਾ ਭਰਾਵਾ।
ਹਾਂ ਹੋਰ
ਉਹੋ ਜਿਹੇ ਵੀ ਹੋ ਗਏ, ਉਹੋ ਜਿਹੇ ਲੋਕ ਹੋ ਗਏ।
ਹਾਂ, ਚਲ ਰਮਾ ਦੋ ਵਧੀਆ। ਉਹ ਕਿੱਧਰ ਗਿਆ ਕਾਲਾ ਸੁੱਟ ਵਾਲਾ? ਦੀਂਦੀ ਨਹੀਂ।
ਸਾਡੇ ਵਾਲਿਆਂ ਦਾ ਚੜਾਤਾ ਚੰਦ ਜਿਹੜਾ ਚੜਾਉਣਾ ਨਹੀਂ ਸੀ। ਸਾਡੇ
ਕੀ ਚੰਦ ਚੜਤਾ ਹੈ ਉਹਨੇ?
ਭੈਣ ਦਾ ਯਾਰ ਪਤਾ ਨਹੀਂ ਕਿੱਥੋਂ ਲੈ ਕੇ ਆਇਆ ਬਈ ਯਾਰ, ਰਾਣੀ ਲੈ ਆਇਆ।
ਉਹ ਵਧੀਆ ਸੀ, ਪਹਿਲਾਂ ਮੈਂ ਸਾਕ ਕਰਾਇਆ ਸੀ, ਕੁੜੀ ਨਰਮ ਸੀ, ਵਧੀਆ ਕੰਮ ਕਰਦੀ ਸੀ। ਉਹ ਤਾਂ ਰੱਖੀ ਨਹੀਂ ਗਈ, ਹੁਣ ਇਹ ਰੱਖੂ ਭਈਆ ਰਾਣੀ ਹੈ। ਇਹ
ਉਹੀ ਤਾਂ ਗੱਲ ਐ, ਸਾਰੇ ਸ਼ਕਲ ਵਿਗਾੜ ਦੂ ਘਰ ਦੀ।
ਸ਼ਕਲ ਤਾਂ ਵਿਗਾੜੂ ਤਾਂ ਵਿਗਾੜੂ, ਜਿਹੜਾ ਪਿੰਡ 'ਚ ਪਤਾ।
ਨਾਲੇ ਨਾਲੇ ਐ ਨਹੀਂ ਪਤਾ ਇੱਥੇ ਜੰਮ ਜੰਮ ਢੇਰ ਲਾ ਦੇ, ਪੰਜਾਬ ਤਾਂ ਪਹਿਲਾਂ ਹੀ ਦੱਬ ਰੱਖਿਆ ਹੋਈਆਂ ਨੇ।
ਹਾਂ ਵੀ ਤੇਰੀ ਗੱਲ ਸੱਚੀ ਹੈ ਨਾ।
ਆ ਜਾ ਅਮਰਜੀਤ, ਚਾਹ ਚੂਹ ਬਣਵਾ ਲਿਆ, ਆ ਜਾ ਬਹਿ ਜਾ।
ਇਹਦਾ ਤਾਂ ਕੋਈ ਹੱਲ ਕਰ ਯਾਰ।
ਇਹ ਤਾਂ ਇਹਦਾ ਕੀ ਹੱਲ ਕਰੀਏ? ਸੋਚਣਾ ਪਊ ਇਹਦੇ ਬਾਰੇ ਕੁਛ ਨਾ ਕੁਛ।
ਕਿਹਦੀ ਰਾਏ ਲਈਏ, ਰਾਏ ਕਿਹਦੀ ਲਈਏ ਹੁਣ?
ਹੈ
ਪਹਿਲਾਂ ਤਾਂ
ਨਾ ਇਹ ਤੁਹਾਡੇ ਤੁਹਾਡੀ ਰਹਿ ਰੂ ਦਿੱਤੀ ਨਹੀਂ ਇਹਨੇ ਮਾੜੀ ਮੋਟੀ।
ਸਾਡੀ ਕਿਹੜੀ ਰਾਏ, ਸਾਨੂੰ ਤਾਂ ਐ ਸ਼ੱਕ ਸੀ ਕਿਤੇ ਤੈਨੂੰ ਲੱਗ ਗਿਆ।
ਉਹ ਸਾਨੂੰ ਤਾਂ ਐ ਸੀ ਮੈਂ ਕਿਹਾ ਯਾਰ ਇਹ ਨਾਨਕੀ ਜਾਂਦਾ ਹੁੰਦਾ ਕਈ ਵਾਰ, ਆਕੜ ਉਕੜ ਕੇ ਨਾਨਕੀ ਵਗ ਗਿਆ ਹੋਊਗਾ। ਇਹ ਤਾਂ ਉਹੀ ਗੱਲ, ਇੱਥੇ ਆ ਕੇ ਕਹਿੰਦਾ ਤਿਆਰੀਆਂ ਕਰੋ ਲੈ।
ਅੱਛਾ,
ਜਦੋਂ ਮੈਂ ਜਾ ਕੇ ਇਹਨੂੰ ਖੇਤ ਦੱਸਿਆ
ਵੀ ਘਰੇ ਕਾਰਜ ਦਾ ਕੰਮ ਹੈ।
ਵੀ ਆਹ ਕੰਮ ਹੋਇਆ ਪਿਆ, ਉਹਨੇ ਤਾਂ ਆਹ ਕੰਮ ਚੜ੍ਹ ਚੰਦ ਚੜ੍ਹਤਾ।
ਹਾਂ,
ਇਹ
ਇਹਦਾ ਕਿੰਨੇ ਕੁ ਵਾਰੀ ਪਾਣੀ ਵਾਰੀ ਆਈ ਹੁਣ ਇਹਦੇ ਤੋਂ ਯਾਰ।
ਇਹ ਤਾਂ ਕਹਿੰਦਾ ਕਹਿੰਦਾ ਮੈਨੂੰ ਐਂ ਲੱਗਦਾ, ਕਹਿੰਦਾ ਕਿਤੇ ਅਮਰਜੀਤ, ਮਹਾ ਅਮਰਜੀਤ ਤਾਂ ਕੰਨਾਂ ਨੂੰ ਹੱਥ ਲਾ ਗਿਆ ਸੀ, ਉਹ ਨਹੀਂ ਪੰਗਾ ਲੈਂਦਾ।
ਨਾ ਮੈਂ ਤਾਂ ਨਹੀਂ ਮੈਂ ਪਤਾ ਕੇਰਾ ਕ- ਕਰਾ ਕੇ ਪਛਤਾਇਆ, ਵਧੀਆ ਸਾਕ ਕਰਾਤਾ ਸੀ ਇਹਨੂੰ।
ਓਏ ਊਂ ਨਾ ਇਹ ਕਿਸੇ ਕੱਢ ਕੁੱਟ ਲੈ ਹੋਵੇ, ਮੈਨੂੰ ਐ ਚੱਕ ਲਾ ਕੇ ਤੇ ਢੂਆ ਕਟਵਾ ਦੇ ਨਾਲ ਸਾਡੇ ਨਾਲ ਵਿੱਚ ਆਪਦਾ ਕਟਾਊ ਕਟਾਊ।
ਉਹ ਹੈਗੀ ਤਾਂ ਹਿੰਦੀ ਜੀ ਬੋਲਦੀ ਹੈ, ਲਿਆ ਤਾਂ ਮੁੱਲ ਮਾਲੀ, ਕਹਿੰਦਾ ਮੈਂ ਮੁੱਲ ਲੈ ਕੇ ਆਇਆ।
ਉਹ ਇਹ ਤੋਂ ਲਵੇ ਤਾਂ ਵੀ ਲੈ ਹੋਊਗਾ, ਹੋਰ ਕਿੱਥੋਂ ਲੈ ਹੋਊ
ਬ- ਮੇਰੀ ਗੱਲ ਤਾਂ ਸੁਣੋ ਇਹ-
ਹੋਰ ਕਿਵੇਂ ਭਾਈ ਅਮਰਜੀਤ?
ਇਹ?
ਠੀਕ ਹੈ ਜੀ, ਵਧੀਆ ਵਧੀਆ। ਤੇ ਬਰਾਬਰੂ ਕੇ ਨੂੰ ਸਮਝਾ ਕੇ ਭੇਜ ਦਿਓ।
ਉਹ ਅਗਲੀ ਹੁਣ ਕਿੱਥੋਂ ਜਾਂਦੀ ਹੈ ਭਲਾਂ ਦੀ।
ਛੱਡੇ ਹੋਊਗਾ, ਕੁਛ ਨਹੀਂ ਹੁੰਦਾ।
ਛੱਡ ਕੇ ਦੂਏ ਭੈਣ ਦਾ ਰੱਲੇ ਤੋਂ ਲੈ ਕੇ ਆਇਆਗਾ।
ਬਿਹਾਰ ਚ ਆਪੀ ਛੱਡੇ ਹੋਊ।
ਹਾਂ,
ਐ ਨਹੀਂ ਪਤਾ ਉੱਥੋਂ ਕਦੀ ਹੋਰ ਲਿਆਵੇ।
ਉਹਦਾ ਯਾਰ ਕੋਈ ਮੇਰੀ ਗੱਲ ਹੁਣ ਵਿਚੋਲਾ ਹੈਗਾ ਉਹਦਾ ਬਣਿਆ ਤਾਂ ਹੈਗਾ ਵਿਚੋਲਾ, ਉਹਦਾ ਪਤਾ ਕਰਨਾ ਪਊ, ਉਹਦੇ ਨਾਲ ਗੱਲ ਕਰਨੀ ਪਊ ਜਿਹੜਾ
ਆ ਹਾਂ।
ਨਾਲੇ ਰੁਪਈਏ ਮੇਰੇ ਸਾਲੇ ਤੋਂ ਉਹਨੇ ਖਾਦੇ ਹੋਣਗੇ।
ਬੜਿਆ ਕੇ। ਹਾਂ ਬੜਿਆ ਕੇ ਉਸ ਨੂੰ ਪੁੱਛਣਾ ਪਊ ਵੀ ਵਿਚੋਲਾ ਕਿਹੜਾ ਸੀ ਤੇਰਾ।
ਇਹ ਤਾਂ ਜੱਬਲ ਹੀ ਹੈਗਾ। ਉਹ ਰੁਪਈਏ
ਨਾ ਕਰੋ ਰੁਪਈਏ ਦਿੱਤੇ ਤੁਸੀਂ?
ਇਹ ਆਪ ਤਾਂ ਇੱਥੋਂ ਮਾਨਸਾ ਮਾਨਸਾ ਤੋਂ ਨੀ ਟੱਪ ਸਕਦਾ ਇਹ ਆਪ ਤਾਂ ਇਹ
ਸਾਡੇ ਕੋਲ ਕਿਹੜੀ ਭਾਨ ਲੈ ਕੇ ਗਿਆ।
ਹੂੰ, ਗੱਲ ਤਾਂ ਹੀ ਹੈ
ਨਾਲੇ ਐ ਕੀ ਪਤਾ ਭਾਈ ਅਮਰਜੀਤ ਉੱਥੇ ਕਿਹੋ ਜਿਹੀ ਆ ਕਿਹੋ ਜਿਹੀ ਨਹੀਂ।
ਬਿਹਾਰ ਦਾ ਕਿੱਥੋਂ ਰਾਹ ਜਾਣਦਾ ਇਹ।
ਨਾ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਆਪਣੇ ਪਰਿਵਾਰ ਚ ਨਹੀਂ ਗੀ ਕੋਈ ਜਾਤੋਂ ਨਹੀਂ ਅੱਤੋਂ ਨਹੀਂ।
ਹਾਂ, ਉਹੀ ਤਾਂ ਗੱਲ ਹੈਗੀ।
ਕੀ ਹੋਇਆ ਯਾਰ ਤੁਹਾਨੂੰ? ਕਿਉਂ ਰੌਲਾ ਪਾਇਆ ਤੁਸੀਂ? ਮੇਰੇ ਬਾਹਰ ਚ ਹੀ ਧਰਨਾ ਲਾਉਣਾ ਹੁੰਦਾ?
ਅੱਖਾਂ ਤੋਂ ਪਰੇ ਹੋ ਜਾ, ਮੈਨੂੰ ਦੱਸਿਆ ਗੱਲ।
ਆ ਗਿਆ ਆ ਗਿਆ। ਤੈਨੂੰ ਸ਼ਰਮ ਤਾਂ ਨਹੀਂ ਹੈਗੀ?
ਮੁੱਕੀ ਮਰੂ ਮੈਂ।
ਮਾਂ ਪਿਓ
ਲੈ ਲਾ ਹਜੇ
ਤੂੰ ਤਾਂ
ਕ-
ਪੈਪ ਗੱਲੇ
ਅਮਰਜੀਤ
ਮਾਂ ਪਿਓ ਕੰਮ ਕਰਦੇ ਫਿਰਦੇ ਨੇ, ਤੂੰ ਨਵੇਂ ਤੋਂ ਨਵੀਂ ਕਰਤੂਤ ਚਾੜਦਾ ਫਿਰਦਾ।
ਜੇ ਅਮਰਜੀਤ ਤੁਸੀਂ ਬੈਠਣਾ ਉੱਧਰ ਬੈਠੋ, ਸਾਡੇ ਹੰਨੇ ਤੇ ਨਾ ਬੈਠੋ।
ਬੈਠੋ। ਮੈਂ ਮੈਂ ਤਾਂ ਉਹੀ ਆ ਗਿਆ ਵੱਡੇ ਭਾਈ,
ਤੂੰ ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ ਵੇ, ਨਿਚਲਾ ਬਹਿ ਜਾ।
ਹਾਂ,
ਮੈਂ ਤਾਂ ਆ ਗਿਆ ਉਹੀ ਮਿਲਣਾ।
ਅਸੀਂ ਫਿਰ ਸਾਡੇ ਨਾਲ ਆਇਆ ਉਹ।
ਨਾਲ ਕਾਹਨੂੰ ਆਇਆ ਤਾਂ ਉਹੀ ਤੜਫ ਗਿਆ ਵੀ ਉਹ ਮੇਰੇ ਵਾਲੀ ਲਿਆਂਦੀ ਹੋਈ ਰਹੀ ਨਹੀਂ, ਮੈਂ ਹੋਰ ਲਿਆਇਆ ਘਰ ਨਾ ਬਸ ਜੇ ਦਾ।
ਉਹ ਮੈਂ ਤਾਂ ਮੇਰੀ ਮੇਰੀ ਗੱਲ ਸੁਣੋ, ਮੈਂ ਤਾਂ ਪਿੰਡ 'ਚ ਸੁਣੀ ਐ ਵੀ ਉਹਨਾਂ ਦੇ ਕਾਲੇ ਨੇ ਚੰਦ ਚਾੜਤਾ।
ਪਿੰਡ ਚ ਆਏ ਕਿਹਨੂੰ ਪਤਾ ਲੱਗ ਗਿਆ?
ਉ- ਉਰੇ ਆ ਓਏ, ਉਰੇ ਆ, ਉਰੇ ਆ,
ਸਾਡੇ ਵਾਲੇ ਭੌਂਕੇ ਹੋਣੇ।
ਸਾਰੇ ਪਿੰਡ ਦਾ ਚਰਚ, ਸਾਰੇ ਪਿੰਡ 'ਚ ਚਰਚਾ ਹੋ ਰਹੀ ਹੈ
ਓਏ ਅਸੀਂ ਤਾਂ ਖੇਤ ਹੀ ਗਿਆ ਸੀ, ਮੈਂ ਤਾਂ ਭੌਂਕੇ ਹੋਣੇ ਆ, ਤੂੰ ਸਾਡੇ
ਉਰੇ ਆ।
ਤੁਹਾਡੀ, ਸਾਰੇ ਪਿੰਡ 'ਚ।
ਜਾ ਚੜਦਾ।
ਮੈਨੂੰ ਆ ਦੱਸ ਓਏ, ਕਿੱਥੋਂ ਲੈ ਕੇ ਆਇਆ ਦੱਸ,
ਦੱਸ ਦੇ ਮੇਰਾ
ਲੈ
ਦੱਸ ਕਿਉਂ
ਬਹਿਰ 'ਚ
ਕਿਉਂ ਤੈਂ
ਤੈਨੂੰ ਕੁੱਟ ਖਾਣ ਦੀ ਆਦਤ ਪਈ ਆ ਰੋਜ਼?
ਨਾਲ ਕੌਣ ਗਿਆ ਸੀ ਤੇਰੇ? ਅਸੀਂ ਦੱਸ ਦੱਸ ਨਾਲ ਕੌਣ ਗਿਆ ਸੀ ਤੇਰੇ?
ਦੱਸ ਵਿਚੋਲਾ ਦੱਸ ਕਿਹੜਾ ਸੀ ਤੇਰਾ ਜਿਹਨੇ ਲਿਆ
ਨਾ
ਵਿਚੋਲੇ ਦੱਸ ਦੇ।
ਕੀਤੀ ਆ?
ਤੂੰ ਸਰਗੀ ਲੈ ਕੇ ਜਾਣਾ ਦੱਸਣ ਨੂੰ, ਕਿਤੋਂ ਮਰਜ਼ੀ ਲੈ ਆਇਆ।
ਓਏ ਜਿਹੜਾ
ਮੈਂ ਤੈਨੂੰ ਦੱਸਾਂ ਗੱਲ, ਮੈਂ ਇੱਥੇ ਰਹਿਣ
ਸਰਗੀ ਫਿਰ ਤੈਨੂੰ ਮਿਲ ਵੀ
ਜਿਹੜਾ ਵਿੱਚ
ਨਹੀਂ ਦਿੰਦਾ ਹੈਗਾ।
ਜਾਊ ਹੁਣੀ।
ਜਿਹੜਾ ਵਿੱਚ ਮੇਨ ਬੰਦਾ ਕਿੰਨੇ ਪੈਸੇ ਦਿੱਤੇ ਨੇ?
ਜੇ ਇਹਨੂੰ ਰੱਖਣਾ ਨਾ, ਮੈਂ ਉਹਦਾ ਕਿਰਾਏ ਤੇ ਕਮਰਾ ਲੈ ਉੱਥੇ ਰਹਿ ਪਾ।
ਤੇਰੇ ਵਾਲੀ ਨਾਲ ਤਾਂ ਸੋਹਣੀ ਆ, ਤੂੰ ਤਾਂ ਹੀ ਮੱਚੀ ਆਏਗਾ ਹੁਣ ਦੇਖ ਦੇਖ ਕੇ।
ਸੋਹਣੀ ਇਸ ਤਾਂ ਫਿਰ ਬਹਿ ਕੇ ਲੈ ਆ, ਤੂੰ ਤਾਂ ਕੱਢ ਕੇ ਲਿਆ ਕਿਸੇ ਦੀ।
ਹਾਂ, ਜਿਹੜੀ ਉਹ ਤੂੰ ਮਨੂ ਜੀ ਲਿਆਇਆ ਸੀ ਉਹਦੇ ਨਾਲ ਤਾਂ ਬਣਦੀ ਠਣਦੀ ਆ।
ਜਿਹੜੀ ਮੈਂ ਤੈਨੂੰ
ਹਾਂ,
ਆਹੋ, ਜਿਹੜੀ ਤੇਰੇ ਕੋਲ ਨਰਮ ਸੀ।
ਕੱਲ ਜਿਹੜਾ ਮੈਂ ਤੈਨੂੰ ਸਾਕ ਕਰਾਇਆ ਸੀ, ਮਾੜੀ ਸੀ ਕੁੜੀ ਉਹ?
ਮੈਨੂੰ ਐ ਦੱਸ ਪਹਿਲਾਂ, ਮੈਨੂੰ
ਜੇ ਤਾਂ ਯਾਰ
ਹਾਂ, ਉਹ
ਐ ਦੱਸ।
ਮੇਰੀ ਗੱਲ
ਜਮੀ ਨਰਮ ਸੀਗੀ।
ਹਾਂ, ਸਾਰਾ ਕੰਮ ਕਰਦੀ ਸੀ।
ਓ ਹੈਲੋ, ਮੈਂ ਕੀ ਕਹੀ ਨਾ, ਵਿਚੋਲਾ ਕਿਹੜਾ ਸੀ ਤੇਰਾ? ਮੈਨੂੰ ਐਂ ਦੱਸ ਵਿਚੋਲਾ ਕਿਹੜਾ?
ਵਿਚੋਲਿਆਂ ਦੀ ਕੀ ਲੋੜ ਹੁੰਦੀ ਆ ਇਹਦੇ ਵਿੱਚ?
ਓਏ ਰੁਪਈਏ ਦਿੱਤੇ ਹੋਣਗੇ ਗੁ- ਗੁ- ਗੁਰਪ੍ਰੀਤ ਇਹਨੇ ਯਾਰ,
ਹਾਂ, ਕੀ ਲੋੜ ਸੀ ਵਿਚੋਲੇ ਦੀ ਮੈਨੂੰ?
ਇਹ ਰੁਪਈਏ ਤਾਂ ਤੂੰ ਉਹੀ ਖਾ ਗਿਆ ਹੂੰ।
ਅਰੇ
ਹਾਂ, ਆਪ ਲੈ ਸਿੱਧਾ ਮੈਂ ਤਾਂ।
ਉਹੀ ਖਾ ਗਿਆ ਬ- ਵਿਚਾਲੜਾ ਬੰਦਾ ਤਾਂ।
ਹਾਂ
ਆ ਸਿੱਧਾ ਤੂੰ ਵਗ ਗਿਆ, ਤੂੰ ਤਾਂ ਭੈਣ ਭੈਣ ਨਾਨਕੀ ਜਾਂਦਾ, ਵੱਧ ਤੋਂ ਵੱਧ ਹੋਰ ਕਿਤੇ ਨਹੀਂ ਜਾਇਆ ਇੱਥੋਂ।
ਹਾਂ,
ਹਾਂ,
ਬਾਹਰ ਤੱਕ ਤਾਂ ਤੇ ਗਿਆ ਨੀ ਸੌਦਾ ਲੈਣ ਤੂੰ ਓਏ।
ਉਹ
ਮੈਨੂੰ ਨਹੀਂ ਪਤਾ ਜੇ ਤਾਂ ਤੁਸੀਂ ਭੌਂਕੀ ਗਏ ਲੋਕਾਂ ਕੋਲੇ ਕੀ ਕਹਿਣਾ, ਨਹੀਂ ਕੋਈ ਕਹਿ ਨਹੀਂ ਸਕਦਾ ਜੀ ਭਈਆ ਰਾਣੀ ਆ।
ਦਸ ਦਸ ਹਜ਼ਾਰ ਦੀਆਂ ਬਿਹਾਰ ਚੋਂ ਮਿਲ ਜਾਂਦੇ ਨੇ, ਡੱਕਰ ਲਿਆਉਂਦਾ।
ਨਾ ਉਹਦਾ ਬੋਲੀ ਦਾ ਨੀ ਪਤਾ ਲੱਗੂ ਅਗਲੇ ਨੂੰ,
ਆਹੋ, ਬੋਲਦੀ
ਹਾਂ,
ਬੋਲਦੀ ਦਾ ਨਹੀਂ ਪਤਾ ਲੱਗੂ ਜੇ ਕੋਈ
ਤਾਂ ਉਹ ਹੋ ਰਹੀ ਆ
ਐਹੀ ਤਾਂ ਤੁਹਾਡੇ
ਆਊਗਾ ਭੈਣ ਭਾਈ।
ਸਾਰੇ ਤੁਹਾਡੇ ਸਾਰੇ
ਖਾਨਦਾਨ ਚ ਹੀ ਨਹੀਂ ਸੀ ਕੁੜੀ।
ਆਹੋ
ਹਾਂ,
ਤੂੰ ਤਾਂ ਤਾਂ ਤਾਂ
ਸਾਰੇ ਪਿੰਡ ਚ ਚ-
ਯਾਰ, ਇਹਨੂੰ ਐ ਕਹਦੇ ਯਾਰ,
ਸ਼ਾਹੀ ਨਾਲ ਕੁੱਟ ਲਾ ਕੇ
ਬੋਲਣ ਨੂੰ ਯਾਰ
ਜਿਹੜੀ
ਆਇਆ।
ਉਹਦੇ ਕੋਲੇ ਲੋਕਾਂ ਨੇ ਟਿਊਸ਼ਨ ਲਾਉਣਾ, ਮੈਂ ਘਰੇ ਵੜਨ ਨਹੀਂ ਦਿੰਦਾ। ਆ ਤੁਸੀਂ ਲਿਆਂਦਾ ਹੰਨੇ ਤੇ ਚੜਾਇਆ, ਪਹਿਲੀ ਗੱਲ ਇਹਦਾ ਹੱਕ
ਇਹਨੂੰ ਐ- ਇਹਨੂੰ ਮੇਰੀ ਗੱਲ
ਅੱਲਾ ਹੁਣ ਭੈਣ
ਉਹ
ਹੀ ਨਹੀਂ ਸੀ।
ਭਾਈ ਘਰੇ ਆਊਗਾ ਨਹੀਂ ਓਏ।
ਮੈਂ ਤਾਂ ਉੱਥੇ ਬੈਠਾ ਸੀ, ਮੈਂ ਤਾਂ ਆ ਗਿਆ।
ਇਹਨੇ ਤਾਂ ਬਾਈ ਵਿਚੋਲਕੀ ਨਹੀਂ ਮੋੜੀ ਸਾਡੀ, ਪੰਜਾਹ ਹਜ਼ਾਰ ਤੇਰਾ ਹੱਕ ਹੀ ਨਹੀਂ ਸਾਡੇ ਘਰੇ ਵੜਨ ਦਾ।
ਦੱਸਦਾ ਹੀ ਨਹੀਂਗਾ।
ਉਹ ਅੰਦਰ ਬੈਠੀ ਹੈਗੀ ਮਹਾਰਾਣੀ
ਹਾਂ
ਵਿਚੋਲਕੀ ਦਾ
ਬਣੀ।
ਬਜੋਲ ਕੀ ਮੋੜ ਨੂੰ ਅਗਲੇ ਨੇ ਕੀ ਖੋਦਰਾ ਸੀ।
ਅਗਲੇ ਪੰਜਾਹ ਹਜ਼ਾਰ ਤਾਂ ਲੈਤਾ ਸੀ, ਤੇਰੇ ਲੱਛਣ ਨਹੀਂ ਸੀ ਰੱਖਣ ਵਾਲੇ।
ਹਾਂ, ਜੇ ਇਹਨੂੰ ਬਾੜਨਾ ਬਈ ਆਪਦੀ ਅੱਡ ਕੰਧ ਕੱਢ ਲਓ।
ਤੂੰ ਰੱਖ ਲੈਂਦਾ।
ਹਾਂ
ਕੰਧ ਕੁੰਧ ਦੀ ਕੱਢਦੇ ਤੁਸੀਂ
ਮੈਂ ਤੈਨੂੰ ਕੀ,
ਬਸ ਆਹੀ ਸ਼ਬਦ ਆ ਤੇਰੇ ਕੋਲੇ, ਹੋਰ ਕੋਈ ਸ਼ਬਦ ਨਹੀਂ।
ਦੋਨੇ ਜਾਓ ਬਾਈ।
ਅਸੀਂ ਨਹੀਂ ਬਈ ਅੱਡ ਕਰਦੇ ਹੈਗੇ, ਨਾ ਕਰੀਏ ਅਸੀਂ, ਠੀਕ ਹੈ ਨਾ?
ਮੈਂ ਤੈਨੂੰ ਇੱਥੇ ਰੱਖਦਾ ਤੈਨੂੰ, ਕੋਈ ਨਾ ਮੈਂ ਦੇਉਂ ਬੜੇਥਣ ਤੈਨੂੰ ਹੱਥ ਨੇ ਖੜੋ ਜਾ।
ਹਾਂ, ਅੱਡ ਹੋ ਕੇ ਅਸੀਂ ਤੁਹਾਡੇ ਨਾਲ ਵੱਧ ਮੌਜ ਕਰਾਂਗੇ।
ਓਏ ਤੁਸੀਂ ਓਏ ਤੁਸੀਂ ਨਾ ਇਹਨੂੰ ਡਰ ਨਹੀਂ ਰੱਖਿਆ ਬਈ, ਇਹਨੂੰ ਚਮਲਾ ਲਿਆ ਤੁਸੀਂ ਨੇ, ਇਹ ਵਿਗੜ ਗਿਆ।
ਓਏ ਇਸੇ ਨਹੀਂ ਚਮਲਾਇਆ ਮੈਂ ਤਾਂ ਹੁਣ ਉਹਦੇ ਫਿਰ ਮੈਂ ਕਿਹਾ ਫਿਰ ਅਗਲਾ ਕਹਿੰਦਾ ਵੀ ਘਰ ਨਹੀਂ ਬਸਣ ਦਿੰਦਾ ਹੈਗਾ।
ਮੇਰੀ ਗੱਲ ਸੁਣੋ ਅਮਰਜੀਤ, ਇਹ ਤਾਂ ਕੁਛ ਕਹਿੰਦਾ ਹੀ ਨਹੀਂ ਭਾਈ।
ਬਸ ਫਿਰ ਤਾਂ ਇਹਦਾ ਚੰਬਲ ਗਿਆ ਇਹ।
ਹਾਂ, ਤਾਈਓ ਚਾਂਬਲਿਆ ਇਹ, ਮੈਨੂੰ ਕੀ ਜਾਣਦਾ।
ਓਏ ਮੇਰੀ ਗੱਲ ਸੁਣ ਲਓ, ਖੜ ਜਾਓ ਯਾਰ, ਮੇਰੀ ਗੱਲ ਸੁਣੋ। ਸਾਡੇ ਤਾਂ ਭਰਾਵਾ ਉਹਦੇ ਖਾਣੇ ਦਾਣੇ ਆਉਂਦੇ ਨਹੀਂ ਲੋਟ, ਆਪਦੇ ਭਾਂਡੇ ਟੀਂਡੇ ਅੱਡ ਚੱਕ ਲੈ, ਆਪਦਾ ਚੁੱਲ੍ਹਾ ਚੌਂਕਾ ਅੱਡ ਕਰ ਲਈ, ਸਾਡੇ ਲੋਟ ਨਹੀਂ ਆਉਣਾ। ਉਹਦੇ ਚੌਲ ਚੂਲ ਤੇ ਆਹ ਮੱਛੀਆਂ ਮੁੱਛੀਆਂ, ਉਹਦਾ ਮੀਟ ਖਾਇਆ ਕਰੂਗੀ, ਅਸੀਂ ਨੀ ਕਿਤੇ ਬਾੜਿਆ ਘਰੇ।
ਆਪੀ ਲੈ ਕੇ ਦਿਆ ਕਰੂ ਮੁਰਗਾ ਜਾਂ ਮੱਛੀ।
ਆ ਜਿੱਥੋਂ ਮਰਜ਼ੀ ਲਿਆ ਕੇ ਤੇ ਕੰਮ ਕਰ
ਨਾਲੇ
ਉਹ ਤਾਂ ਖਾਊ ਯਾਰ, ਹੁਣ
ਆਪਦਾ,
ਇਹਨੂੰ ਪਤਾ ਲੱਗ ਜੂ,
ਭੁੱਖੀ ਮਰੂ, ਖਾਊਗੀ ਉਹ
ਭੁੱਖੇ ਮਰੂ
ਨਾਲੇ ਇਹਨੂੰ ਪਤਾ ਲੱਗ ਜੂ ਜਦੋਂ ਕੰਮ ਹੋ ਗਿਆ।
ਤਾਂ, ਉਹ ਤਾਂ ਮੈਂ ਖਵਾਊਂ।
ਆ ਤੂੰ।
ਆ ਖਵਾਏਂਗਾ ਤੂੰ।
ਹਾਂ,
ਨਾ।
ਕਮਾਉਂਦਾ ਤਾਂ ਤੂੰ ਕੁਛ ਹੈ ਨਹੀਂ, ਖਵਾਏਗਾ ਕੀ? ਮੈਨੂੰ
ਉਹ ਮੈਂ ਤਾਂ
ਮੈਂ ਇੱਕ
ਐ ਨਹੀਂ ਸਮਝ ਆਉਂਦੀ।
ਨਹੀਂ ਕਮਾਉਂਦਾ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੂਹਰੇ ਜਾਵਾਂਗੇ। ਭਈਆਂ ਨੇ ਕਿ ਦੁਕਾਨਾਂ ਖਰੀਦ ਰੱਖੀਆਂ ਨੇ ਕੁਲਚੇ ਲਾ ਕੇ ਰੇਹੜੀ, ਅਸੀਂ ਹੁਣ ਕੋਈ ਨਾ ਕੋਈ ਬਿਜ਼ਨਸ ਚਲਾਊ।
ਹੋਰ
ਮੈਂ ਤਾਂ ਇਹਦੇ ਸਿਰ ਤੇ ਬਹਿ ਕੇ ਖਾਊਂਗਾ, ਉਲਟਾ
ਹੂੰ, ਬਸ ਹਾਂ ਕਸਰ ਰਹਿ ਗਈ ਸੀ ਹੁਣ।
ਹਾਂ, ਬਸ ਆਹ ਲੱਛਣ ਰਹਿ
ਇਹਦੇ ਸਿਰ ਤੇ ਖਾਊਂ ਬਹਿ
ਕਾ
ਗਏ ਬਸ ਇਹਦੇ।
ਕੇ।
ਕਾ ਕਾਹਦਾ ਬਿਜ਼ਨਸ ਚਲਾਏਗਾ ਤੂੰ?
ਹਾਂ,
ਆਂਡੇ ਵੇਚਿਆ ਕਰੂ, ਕੁਲਚੇ ਵੇਚਿਆ ਕਰੂ।
ਬਿਜ਼ਨਸ
ਮੈਥੋਂ ਤਾਂ ਭਾਈ ਇਹਦੇ ਨਾਲ ਮੱਥਾ ਪਕਾਈ ਵੱਜਦੀ ਨੀ।
ਕੁਛ ਮਰਜ਼ੀ ਵੇਚੀਏ, ਇੱਥੇ ਦੋ ਸਾਲਾਂ ਚ ਹੋਟਲ ਲੈ ਕੇ ਦਿਖਾ ਦਾਂਗੇ ਅਸੀਂ
ਇਹ
ਮੈਂ ਇੱਕ ਗੱਲ
ਹੋਟਲ।
ਇਹ ਚੰਗਾ ਕੰਮ ਨਹੀਂ ਕੀਤਾ
ਮੈਂ ਇੱਕ ਗੱਲ ਲਾ ਤੈਨੂੰ
ਹਾਂ,
ਤਾਂ, ਸੋਹਣਾ ਕੰਮ ਨਹੀਂ ਸੀਗਾ ਇਹ ਬਦਨਾਮੀ ਹੈ,
ਆੜਤੀ ਨੂੰ ਨਾ ਜਵਾਬ ਦਿਆ। ਜੇ ਨਾ ਦੋ ਸਾਲਾਂ ਚ।
ਮੈਂ ਉਹਨੂੰ ਕਹਿਣਾ ਵੀ ਉਹ ਤੋਂ ਲੈ ਗਿਆ ਪੰਜਾਹ ਹਜ਼ਾਰ ਰੁਪਏ ਫੜ
ਬਦਨਾਮੀ ਹੈ ਇਹ 'ਚ।
ਹਾਂ, ਤੇਰੇ
ਕੇ, ਆੜਤੀ ਨੂੰ ਮੈਂ ਫੋਨ ਕੀਤਾ ਸੀ, ਪੰਜਾਹ ਹਜ਼ਾਰ ਲੈ ਗਿਆ ਫੜ ਕੇ ਉਹ ਤੋਂ।
ਮੇਰੀ ਗੱਲ ਤਾਂ ਸੁਣ ਲੈ ਕਲੇ, ਇਹ 'ਚ ਬਦਨਾਮੀ ਵਾਲਾ ਕਹਿੰਦਾ ਜ਼ਿਮੀਦਾਰ ਦਾ ਪੁੱਤ ਯਾਰ ਭਈਆ ਰਾਣੀ ਲਿਆ।
ਬਾਈ ਕੁਛ ਮਰਜ਼ੀ ਤੇਰੇ ਮੂਹਰੇ ਬੰਨੇ ਹੱਥ, ਸਾਡੇ ਤਾਂ ਪਹਿਲੇ ਹੀ ਨਹੀਂ ਮਾਣ ਹੈਗਾ ਟੱਬਰ, ਤੂੰ ਰਹਿਣ ਦੇ ਉਂਗਲਾਂ ਲਾਉਣ ਨੂੰ।
ਇੰਨੀਆਂ ਪੀੜ੍ਹੀਆਂ ਟੱਪ ਗਈਆਂ, ਕਦੇ ਭਈਆ ਰਾਣੀ ਨਹੀਂ ਆਈ ਸੀ, ਆ ਇਹਨੇ
ਉਂਗਲਾਂ
ਹਾਂ,
ਕਸਰ ਪੂਰੀ ਕਰਤੀ।
ਉਂਗਲਾਂ ਉਂਗਲਾਂ ਬਈ ਮੈਂ ਕੋਈ ਨਹੀਂ ਲਾਉਂਦਾ, ਮੈਂ ਤਾਂ ਤੇਰੇ ਮੂੰਹ ਤੇ ਹੀ ਕਹੀ ਜਾਂਦਾ, ਸਾਰਾ ਪਿੰਡ ਕਹੀ ਜਾਂਦਾ।
ਮੈਂ ਤਾਂ ਯਾਰ ਲੋਕਾਂ ਨੂੰ ਕਹਿ ਦੂੰ ਗੂੰਗੀ ਆ।
ਪਹਿਲਾਂ ਵਾਲੀ ਤਾਂ ਤੇਥੋਂ ਰੱਖੀ ਨਹੀਂ ਗਈ, ਜਿਹੜੇ ਇੰਨੇ ਸਿਆਣੀ ਕੁੜੀ ਲਿਆਂਦੀ ਸੀ ਨੇ।
ਹਾਂ ਹਾਂ, ਫਿਰ ਇਹਨੂੰ ਕਿਹੜਾ ਰਹਿਣ ਦਿਓਗੇ ਤੁਸੀਂ?
ਉਹ ਰੱਖ ਲੈਂਦਾ
ਉਹ ਵੀ ਤੁਸੀਂ ਦਵੱਲੀਆਂ ਨੇ ਜੱਬਲ ਕਹਿ ਕੇ ਬੌਲਾ ਕਹਿ ਕੇ।
ਭੈਣ ਦਾ ਤਾਂ ਐਂ ਤਾਂ ਲੱਗਦਾ ਸੀਗਾ ਵੀ ਵਿਆਹ ਕੇ ਲਿਆਂਦੀ ਆ ਉਹ ਚਾਰ ਜਣਿਆਂ ਨੇ।
ਫਿਰ ਸਾਨੂੰ ਤੈਨੂੰ ਹ- ਦੱਸਣ ਦਾ ਹੱਕ ਬਣਦਾ ਨਹੀਂ ਸੀ ਕੇਰਾ?
ਤੂੰ ਚੁੱਪ ਕਰਕੇ ਉਹ ਯਾਰ ਲੈ
ਕਿਹੜਾ ਘਰੇ ਤਾਂ ਸ- ਉਹ ਕਰਦਾ, ਸਲਾਹ ਕਰਦਾ, ਦੱਸਦਾ ਵੀ ਭਾਈ ਮੈਂ ਤਾਂ ਆਹ ਕੰਮ ਕਰਦਾ।
ਉਹ ਅਸੀਂ ਤਾਂ ਲੋਕਾਂ ਕੋਲ ਹੱਥ ਪੈਰ ਬੰਨੀ ਜਾਂਦੇ ਆ ਵੀ ਚੱਲ ਰਿਸ਼ਤਾ ਹੋ ਜੂ, ਤੈਨੂੰ ਕਰਾ ਦਿਆਂਗੇ ਕਰਾ ਦਿਆਂਗੇ। ਐਂ ਐ ਕਾਲੀਆਂ ਨਾਲ ਕੰਮ ਥੋੜੀ ਹੁੰਦੇ ਹੈਗੇ। ਮੁੜ ਕੇ ਚੋ ਆਹ ਦੇਖ ਲਈ ਹੁਣ, ਵਰਤ ਲਈ ਤੂੰ ਇਹਦੇ ਨਾਲ।
ਤੁਸੀਂ ਨਹੀਂ ਬਈ ਰਹਿਣ ਦਿੰਦੇ ਇਹਨੂੰ, ਮੈਨੂੰ ਲੱਗ ਗਿਆ ਪਤਾ।
ਉਹ ਮੇਰਾ ਸਾਲਿਆ ਤੂੰ ਐਂ ਤਾਂ ਸਮਝ ਲੈ, ਤੂੰ ਐਂ ਤਾਂ ਦੇਖ ਲੈਂਦਾ ਜੇ ਤੂੰ ਮੁੱਲ।
ਤੁਸੀਂ ਲਿਆਉਣੀ ਨਹੀਂ ਦਿੰਦੇ ਸੀ ਮੈਨੂੰ, ਜੇ ਮੈਂ ਦੱਸ ਦਿੰਦਾ ਮੈਨੂੰ ਪਤਾ ਹੀ ਤੁਹਾਡੀ ਕਰਤੂਤ ਦਾ, ਪਹਿਲੀ ਰੌਲਾ ਪਾ ਲੈਂਦੇ ਤੁਸੀਂ ਤਾਂ ਇੰਨਾ ਗੱਜ ਹੁਣ ਪਾ ਰੱਖਿਆ।
ਗੱਜ ਤਾਂ ਪਊਗਾ ਜਦੋਂ ਯਾਰ।
ਉਹ ਗੱਲ ਤਾਂ ਸੁਣ ਲੈ, ਇੱਥੇ ਸਾਡੇ ਸਿਰ ਦੇ ਹਣ ਕੀ ਆਇਆ ਕਰੋਗੇ ਦੋਨੇ ਜਾਣੇ, ਤੇਰੇ ਸਹੁਰੇ ਤਾਂ ਹੈ ਨਹੀਂ ਹੁਣ ਇਦੋਂ ਬਾਅਦ। ਅਗਲੇ ਨੇ ਰੁਪਈਏ ਲੈ ਕੇ ਤੋਰੀ ਆ।
ਨਾਨਕੀ ਉੱਜੜ ਜਾਂਦਾ ਹੈ, ਨਾਨਕੀ ਉੱਜੜ ਜਾਂਦਾ ਭਰਾਵਾ ਜਿੱਥੇ ਰਹਿਣਾਗਾ।
ਹੋਰ ਤਾਂ ਕੋਈ ਗੱਲ ਨਹੀਂ ਬਾਪੂ, ਦੇਖ ਮੇਰੇ ਕੋਲੇ ਮੇਰੇ ਕੋਲੇ ਕੱਲ ਹੋਰ ਹੈ ਨਹੀਂ ਦੂਜੀ, ਆਪਦਾ ਬਸ ਸਾਡੇ ਚਾਰ ਭਾਂਡੇ ਵੰਡੋ, ਅਸੀਂ ਕੁਛ ਖਾਈਏ ਪੀਏ ਕੁਛ ਕਰੀਏ।
ਇਹਨੂੰ ਪਰਾਂ ਬਿਠਾ ਦਿਓ ਯਾਰ। ਕਿੰਨਾ ਤੁਸੀਂ
ਹਾਂ, ਅਸੀਂ ਤਾਂ ਦੋ ਸਾਲਾਂ 'ਚ
ਆੜਤੀ ਨੂੰ ਮੈਂ ਤੁਹਾਨੂੰ ਦੱਸਤੀ ਗੱਲ, ਇਹ ਦੁਬਾਰਾ ਆੜਤੀ ਤੋਂ ਪੈਸੇ ਫੜ ਕੇ ਲਿਆਉਂਦਾ ਸੀ, ਹਿਸਾਬ ਲਾ ਲਈ ਫਿਰ ਹੁਣ।
ਕਿੰਨਾ ਚਿਰ ਤੁਸੀਂ ਉਹ ਕਰੋਗੇ ਇਹਨਾਂ ਨੂੰ? ਕਿੰਨਾ
ਉਹ ਮੈਂ ਤਾਂ ਕਹਿ ਤਾ ਉਹਨੂੰ, ਆੜਤੀ ਮੈਂ ਫੋਨ ਕਰਤਾ ਮੈਂ।
ਤੈਂ ਨਾ ਮੈਂ ਲਿਆ ਫੜ ਕੇ, ਨਾ ਇਹ ਲਿਆ ਫੜ ਕੇ, ਤੂੰ ਲਿਆਈ ਫੜ ਕੇ ਜਦੋਂ ਲਿਆਉਣਾ।
ਉਹ ਸਾਨੂੰ ਆੜਤੀਆਂ ਨੇ ਕੀ, ਆੜਤੀ ਤਾਂ ਸਾਥੋਂ ਵਿਆਜ ਤੇ ਲਿਆ ਕਰਨਗੇ, ਆ ਤੁਹਾਡੇ ਬਰਾਬਰ ਕੋਠੀ ਗੱਡ ਦਾਂਗੇ
ਲੈ
ਬਈ
ਆਪਦੇ ਥਾਂ 'ਚ,
ਕਰਨਗੇ
ਸਾਡੇ ਮੈਨੂੰ ਤਾਂ ਇੰਨਾ ਪਤਾ ਹੈ, ਤੂੰ
ਦੋ ਸਾਲਾਂ 'ਚ ਕੋਠੀ ਪਾ ਦਾਂਗੇ। ਹਾਂ
ਪਾਈ ਖੜਾ ਕੋਠੇ,
ਇੱਥੇ ਨਾ ਰਹਿ, ਖੇਤ ਕੋਠਾ ਪਾਇਆ ਪਿਆ, ਆਪਦੀ ਨੂੰ ਉੱਥੇ ਲੈ ਜਾ।
ਹਾਂ,
ਕਣਕ ਨਹੀਂ ਰਮਾਉਣੀ, ਕੋਈ ਹੋਰ ਨਹੀਂ, ਖੇਤ ਕੰਮ ਕਰਨਾ, ਤੂੰ ਪਾਏਗਾ ਕੋਠੀਆਂ।
ਹੁਣ। ਨਹੀਂ ਪਹਿਲਾਂ ਵਾਲੇ ਵਾਂਗੂ
ਮੈਨੂੰ ਕੀ ਲੋੜ ਆ ਕੰਮ ਕਰਨ ਦੀ?
ਆਹ ਤੈਨੂੰ ਤਾਂ ਇੱਥੇ ਕਾਕਾ ਜੀ ਲੋੜ ਹੀ ਨਹੀਂ, ਜੇ ਮਾਂ ਪਿਓ ਹੈਗਾ ਕਰੀ ਜਾਂਦਾ।
ਇਹ ਤਾਂ ਗੋਲੀਆਂ ਦਾ ਝੋਲਾ ਲੈ ਕੇ ਵਗ ਜਾਂਦਾ ਉੱਥੇ, ਗੋਲੀਆਂ ਖੜ ਕੇ ਆ ਜਾਂਦਾ।
ਮਾਂ ਪਿਓ ਨਹੀਂ, ਜਦੋਂ ਮੇਰੀ ਵਾਈਫ ਬਿਜ਼ਨਸਮੈਨ ਹੋਈ ਮੈਨੂੰ ਕੀ ਲੋੜ ਆ, ਬਿਜ਼ਨਸ ਚਲਾਊ ਉਹ।
ਹੋਰ ਉਹ ਤਾਂ ਲੱਗੇ ਡੀਸੀ
ਆਹ ਚਲਾਊਗੀ ਬਿਜ਼ਨਸ।
ਹੂੰ,
ਹਾਂ,
ਕੱਲੇ ਚ
ਹੁਣ ਮੱਛੀ ਖਾਣੇ ਬਿਜ਼ਨਸ ਚਲਾਉਣਗੇ ਹਨਾ।
ਇੱਕ ਨਿੱਕੀ ਜੀ ਰੇੜੀ ਤੋਂ ਵੱਡਾ ਹੋਟਲ ਬਣਾ ਕੇ ਦਿਖਾ ਦਾਂਗੇ ਅਸੀਂ। ਹਾਂ, ਹੈਲਪ ਉਹਦੀ ਮੈਂ ਕਰੂੰ, ਮੈਂ ਚਾਹੇ ਭਾਂਡੇ ਹੀ ਧੋਈ ਚੱਲਾਂ,
ਕੱਲੇ ਚੌਲ ਹੀ ਪੂਰੇ ਹੋਣਗੇ ਤੁਹਾਡੇ।
ਹੋਰ ਇਹ ਤਾਂ
ਉਹ ਤੇਰਾ ਕੀ ਪਤਾ।
ਐਟਮ ਹੋਏ ਜੀ ਤਿਆਰ ਹੁਣ ਕਰ ਦੂ। ਉੱਥੇ ਪਤਾ ਕਿੱਡੇ ਕਿੱਡੇ ਤਕੜੇ ਇਹਨਾਂ ਦੇ ਬਿਜ਼ਨਸ ਨੇ, ਆਈ ਨਹੀਂ ਆਈ ਹੈਗੀ ਇਹ।
ਆਹੋ ਤਾਂ ਹੀ ਤੋਰੀ ਜਾਂਦਾ ਇੱਧਰ ਨੂੰ, ਜੇ ਬਿਜ਼ਨਸ ਤਗੜੇ ਇਹਨਾਂ ਦੇ ਤਾਂ ਹੀ ਤੋਰੀ
ਹਾਂ ਹਾਂ,
ਤਾਂ ਤਾਂ ਪੰਜਾਬ ਕਨੀ ਆਈ ਜਾਂਦੇ ਨੇ।
ਜਾਂਦੇ ਪੰਜਾਬ 'ਚ।
ਉਹ ਤਾਂ ਮੈਂ ਨੈੱਟ ਤੇ ਫੋਟੋ ਪਾਤੀ, ਇਹਦੇ ਪਿਓ ਨੂੰ ਪਸੰਦ ਆ ਗਿਆ ਵੀ ਮੁੰਡਾ ਇਹ ਲਾਈਕ ਆ।
ਉਹ ਉਹ ਅੱਛਾ, ਬਹੁਤ
ਹਾਂ
ਹੂੰ, ਬਾਹਲਾ ਸੋਹਣਾ ਮੁੰਡਾ
ਸੋਹਣਾ ਮੁੰਡਾ ਹੈ
ਚੱਲ ਯਾਰ ਇਹਦਾ
ਹਾਂ, ਵੀ ਹੱਥੋਂ ਨਾਲ
ਹੈ।
ਕਿਉਂ ਪਕਾਈ ਕੀਤੀ, ਤੂੰ ਚਾਹ ਚੂ ਬਣਾ ਲੈ
ਲੰਘ ਜੇ ਉਹਨਾਂ ਨੇ ਤੋਰਤੀ।
ਵੀ ਪੰਜਾਬ 'ਚ ਤਾਂ ਇਹੀ ਮੁੰਡਾ ਰਹਿੰਦਾ ਵੀ ਉਹ ਕਰ ਲੋ।
ਯਾਰ।
ਹਾਂ, ਉਹਨਾਂ ਨੇ ਤੋਰਤੀ, ਉਹਨਾਂ ਨੂੰ ਪਤਾ ਲੱਗ ਜਾਂਦਾ ਬੰਦੇ ਦਾ ਵੀ ਸਾਡੀ ਨੂੰਹ ਧੀ ਦੀ ਕਦਰ ਕਰਨ ਵਾਲਾ ਬੰਦਾ ਹੈਗਾ।
ਨਾਲੇ ਆ ਅਮਰਜੀਤ ਬਿਲੋ ਘੁੱਟ ਚਾਹ ਦੀ ਧਰ ਲਾ
ਚਾਹ ਤਾਂ ਬਸ ਯਾਰ ਆਹ ਤੇ ਪਈ ਜਾਂਦਾ ਚਾਹ ਤਾਂ।
ਭਾਈ ਤੂੰ ਤਾਂ ਨਹੀਂ ਹੈਗਾ ਥੱਕਿਆ, ਇਹ ਤਾਂ ਥੱਕੇ ਆਏ ਨੇ।
ਹਾਂ
ਮੈਨੂੰ ਚਾਹ ਪਿਆ, ਚਾਹ ਦੇ ਦੇਣਗੇ, ਤੂੰ
ਹਾਂ, ਇਹ ਤਾਂ ਕੰਮ ਕਰਦੇ ਨੇ।
ਹੂੰ,
ਆਪਦਾ ਆਪਦੀ ਮਹਾਰਾਣੀ ਕੋਲ ਹੀ ਵਗ ਜਾ, ਜਾ ਭੱਜ।
ਜਾ
ਲੈ ਭਾਈ ਚਾਹ ਚੂ ਇਹ ਉੱਥੇ ਇਹ
ਬਾਲਾ ਕਰੋਗੇ ਅਸੀਂ ਸ਼ਿਮਲੇ ਟੱਪ ਜਾਂਗੇ।
ਜਾ ਲਿਆ ਦੇ ਬੀੜੀਆਂ ਦਾ ਮੰਡਲ।
ਭਾਈ ਕੁਲਵਿੰਦਰ ਰੋਟੀ ਰੋਟੀ ਵੀ ਲੈ ਇਹਨੂੰ, ਬੱਗੇ
ਅਸੀਂ ਤਾਂ ਸ਼ਿਮਲੇ
ਨਾ।
ਨੂੰ ਰੋਟੀ ਦੇ ਦੀ,
ਇੱਥੇ ਫਿਰ
ਜਾਵਾਂਗੇ,
ਗੁਰਪ੍ਰੀਤ ਰੋਟੀ ਮੰਗੀ ਜਾਂਦਾ ਸੀਗਾ।
ਉਰੇ ਕੀ ਕਰਨਾ ਆਇਆ ਸੀਗਾ? ਇੱਥੇ ਅੱਛਾ ਪਾਣੀ ਵਾਰਨ ਵਾਸਤੇ ਲੈ ਕੇ ਆਏ ਸੀ ਹਨਾ।
ਹਾਂ ਸ਼ਿਮਲੇ ਜਾਵਾਂਗੇ ਅਸੀਂ, ਕੱਪੜਾ ਲੀੜਾ ਲੈਣਾ ਆਇਆ ਆਪਦਾ।
ਕਾਹਨੂੰ ਮੰਡਲ ਉਹ ਲਿਆ ਦੇ ਮੰਡਲ ਬੀੜੀਆਂ ਦਾ।
ਚਾਰ ਪੰਜ ਵਾਰੀ ਤੇਰਾ ਪਹਿਲਾਂ ਵਾਰਤਾ ਪਾਣੀ, ਕਿੰਨਾ ਕੁ ਵਾਰੀ ਆਈ ਤੇਰੇ ਵਾਰੀ ਪਾਣੀ ਆ?
ਹਾਂ, ਨਾ ਬਾਹਰੋਂ ਨਾ ਬਾਹਰੋਂ ਤੁਹਾਡੇ ਪਾਣੀ ਤੇ ਆ ਅਸੀਂ।
ਉਹ ਇਹ ਤਾਂ ਖੋਖਾ ਕਰਵਾ ਕੇ ਦਊ ਉਹਨੂੰ, ਬੀੜੀਆਂ ਦਾ ਖੋਖਾ ਕਰਵਾ ਦੀ, ਵਧੀਆ ਚੱਲੂ ਕੰਮ ਤੁਹਾਡਾ ਕੋਈ ਨਹੀਂ।
ਹਾਂ ਹੂੰ, ਇਹਦੇ ਪਿਓ ਨਾਲ ਪਤਾ ਕਿੰਨੇ ਵਾਅਦੇ ਕਰੇ ਨੇ ਮੈਂ
ਹਾਂ ਓਏ, ਗੱਲ ਪੱਕੀ ਆ ਓਏ, ਬੀ-
ਹੂੰ
ਵੀ ਰਾਣੀ ਬਣਾ ਕੇ ਰੱਖਣੀ ਆ।
ਬੀ- ਬੀੜੀਆਂ ਦਾ ਆ ਬਿਜ਼ਨਸ ਤੁਹਾਡਾ ਵਧੀਆ ਚੱਲੂ, ਉਹ ਚ ਉਹ ਦੁਕਾਨ ਪਾ ਦੀ।
ਹਾਂ,
ਉਹਨੂੰ ਪਾਣ
ਹਾਂ।
ਅਸੀਂ ਤਾਂ ਕੁਛ ਕਰੀਏ ਭਈ, ਅਸੀਂ ਤਾਂ ਚਾਹੇ ਬੂਟ ਪਾਲਸ਼ਾਂ ਕਰੀਏ।
ਜਰਦਾ ਪਾਨ ਬੀੜੀਆਂ ਵਾਲਾ ਖੋਖਾ ਕਰਾ ਕੇ ਦੇ ਦੇ।
ਮੇਰੇ ਸਹੁਰੇ ਦੇ ਨਾਲੇ ਤਾਂ ਇੰਨੇ ਪੈਸੇ ਲਾਤੇ, ਨਾਲੇ ਬੇਇੱਜ਼ਤੀ ਕਰਾਈ, ਕੋਈ ਰਿਸਪੌਂਸ ਵਾਈਫ ਵਾਲਾ ਦੇ ਨਹੀਂ ਰਹੀ, ਅੱਡ ਬੈਠੀ ਰਹਿੰਦੀ ਆ। ਕੀ ਕਰੀਏ ਯਾਰ, ਅੱਡ ਹੋਣਾ ਹੀ ਪਊਗਾ। ਇੱਕ ਤਾਂ ਮੇਰੇ ਸਾਲੇ ਇਹ ਲੜ ਲੜ ਉਹਦਾ ਮਨ ਖਰਾਬ ਹੂੰ, ਪਤਾ ਤਾਂ ਲੱਗਦਾ ਜੇ ਫਿਰ ਉਹਨੂੰ ਸਮਝ ਨਹੀਂ ਆਉਂਦੀ ਇਹਨਾਂ ਦੇ ਮੂੰਹ ਤੋਂ ਗੁੱਸੇ ਦਾ, ਤੈਨੂੰ ਪਤਾ ਲੱਗਦਾ ਵੀ ਮੇਰੇ ਬਾਰੇ ਕੋਈ ਲੜਾਈ ਹੋ ਰਹੀ ਆ। ਚਲ ਉਰੇ ਬੁਲਾਉਣ ਦੇ ਵਿਚਾਰੀ ਨੂੰ। ਜਾਨਕੀ, ਜਾਨਕੀ, ਜਾਨਕੀ ਜੀ, ਇੱਧਰ ਆਓ।
ਹਾਂਜੀ ਸਰਦਾਰ।
ਯਹਾਂ ਐ ਕੱਲੀ ਜੀ ਕੋ ਬੈਠੀ ਆ ਤੂੰ ਉਧਰ, मतलब अकेली जी क्यों बैठे हो उधर? क्या मन नहीं लग रहा?
सरदार जी, यहाँ पर तो मेरा बिल्कुल भी मन नहीं लगता।
ओहो, इन्ना दी टेंशन ना लिया कर तू। ये तो ऐसी आपस में भी लड़ते रहते हैं, आपका कोई मतलब नहीं इसमें। आपको अच्छा नहीं लग रहा है ये परिवार हमारा ਮੈਂਬਰ?
नहीं।
ਤੈਨੂੰ ਕੁਝ ਨਹੀਂ ਬੋਲਦੇ ਉਹ, ਮੈਂ ਬੈਠਾ ਜਦੋਂ ਤੈਨੂੰ ਮੈਂ ਲੈ ਕੇ ਆਇਆ ਨਾ, ਤੂੰ ਉਹਨਾਂ ਦੇ ਮਾਰ ਗੋਲੀ, ਠੀਕ ਆ?
सरदार जी, एक तो मेरे पेट में बहुत ज़्यादा दर्द हो रहा है।
ਦਰਦ ਤਾਂ ਫਿਰ ਰੋਟੀ ਟੁੱਕ ਕਰਕੇ ਹੋ ਗਿਆ ਨਾ। ਕੋਈ ਗੱਲ ਨਹੀਂ, ਆਪਾਂ ਕਰਾਂਗੇ ਹੱਲ ਕੋਈ ਖਾਣੇ ਦਾ। ਹਜੇ ਇਹਨਾਂ ਨੂੰ ਟਿਕ ਜਾਣ ਦੇ, ਮੱਚੀ ਜਾਂਦੇ ਆ ਇਹ।
ठीक है सरदार जी। एक तो आपकी बात मुझे समझ नहीं आती, क्या बोलते हो क्या नहीं।
आएगी, कोई बात नहीं। थोड़े समय हम अ, इकट्ठे रहेंगे ना, बातें करेंगे। एक तो आप बातें नहीं करती, मुझे भी अच्छे से हिंदी आएगी तो आपको समझ आएगी।
सरदार जी, यहाँ पर तो मेरा बिल्कुल भी मन नहीं लगता। एक तो वो आपकी माँ और भाभी मुझसे बात नहीं करती है।
वो क्यों करेगी कमली, आप में मच रही है, आपके लगती है आपको, मतलब पसंद कम करती है ना। आपकी भाषा उसको समझ नहीं, क्या बात करोगे? आपकी बात उसको समझ नहीं आ रही, उनकी आपको नहीं आएगी। ऐसे अच्छा हो तो अकेले बैठे रहना। मुझे हिंदी सिखा दो थोड़ा थोड़ा, हम बात करनी चाहिए। उसे क्या बात करनी है, बुलाने में फायदा ही नहीं उसको। ठीक है? चल, हम आपको ना हमारा जो खेत है पंजाब का, फसलें हैं, वो दिखा के ले आते हैं।
ठीक है सरदार जी।
आ जाओ, खेत चल। उसे बाबा है ना, उसको मत्था टेकना है। अपने बिजनेस च वाधा करू बाबा, कोई सुख सुख लेना उथे। आ जाओ,
ਲੈ ਇਹ ਚੱਲ ਪਏ, ਕਿੱਧਰ ਚੱਲ ਪਿਆ ਇਹ?
आ जाओ, आ जाओ। इसके साथ आंखें ना मिलाओ, नजर लगा देगी आपको।
ਚੱਲ ਵਧੀਆ,
हम्म
क्या कह रहे हो?
ਜਿੱਥੇ ਮਰਜ਼ੀ ਲੈ ਕੇ ਜਾਵੇ ਇਹਨੂੰ, ਸਾਨੂੰ ਕੀ ਫਿਰਦਾ ਧੱਕੇ ਖਾਂਦਾ।
ਮੈਨੂੰ ਲੱਗਦਾ ਸਿਆਣਿਆਂ ਕੋਲੇ ਫਿਰਦੀ ਆ ਅੱਜ, ਸਿਆਣਿਆਂ ਕੋਲੇ ਫਿਰਦੀ ਆ ਇਹ, ਘਰ ਪੱਟਦੀ ਮੇਰਾ।
क्या कह रहे हो आप?
ਕੁਛ ਨਹੀਂ।
ਆ ਗਈ ਮੈਂ, ਬਹਿ ਜਾ, ਪਾਣੀ ਲਿਆਉਂਦੀ।
ਆ ਗਈ, ਲੈ ਪਾਣੀ ਲਿਆ ਘੁੱਟ, ਨਾਲ ਚਾਹ ਵੀ ਬਣਾ ਲਈ ਜੇ ਬਣਾ ਆਹ ਪੀ ਲਾਂਗੇ। ਲੈ ਪਤਾ ਨਹੀਂ ਕਿੱਧਰ ਲੈ ਕੇ ਵਗ ਗਿਆ ਇਹਨੂੰ।
ਚਾਹ ਤਾਂ ਮੈਂ ਬਣਾਉਂਦੀ ਸੀ, ਮੈਨੂੰ ਐ ਸੀ ਚੱਲਣ ਵਾਲੇ ਉਹ ਆ ਜਾਣਗੇ।
ਹਾਏ ਕੁੜੇ, ਉਹ ਕਿੱਧਰ ਜਾਂਦੇ ਸੀਗੇ?
ਹੋਰ ਮੈਂ ਤਾਂ ਆਪ ਪਹਿਲਾਂ ਦੇਖੀ ਐਨੀ ਐ ਚਿੱਟੀ ਕਬੂਤਰੀ ਬਣੀ ਫਿਰਦੀ ਹੈਗੀ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਮਾਂ।
ਇਹ ਸਾੜੀਆਂ ਨਹੀਂ ਪਾਉਂਦੀ ਹੈਗੀ ਕਿ ਸੂਟ ਪਾਉਂਦੀ ਹੈ?
ਉਹੀ ਤਾਂ ਗੱਲ ਐ, ਐਂ ਤਾਂ ਮੈਂ ਸੋਚੀ ਜਾਨੀ ਐ ਵੀ ਇੰਨੇ ਸੋਹਣੇ ਸੋਹਣੇ ਸੂਟ ਕਿੱਥੋਂ ਲਿਆ ਕੇ ਦਿੱਤੇ ਇਹਨੇ? ਲੈ
ਕਿਤੇ ਕੰਜਰੋਂ ਪੈਸੇ ਲਗਿਆ ਤੀ ਫੜ ਕੇ, ਐ ਨਹੀਂ ਪਤਾ ਸੂਟ ਦਵਾ ਲਿਆਇਆ ਹੋਵੇ ਬਣੇ ਬਣਾਏ।
ਕੀ ਤੋਂ ਫੜ ਕੇ ਲੈ ਕੇ ਗਿਆ?
ਆੜਤੇ ਤੇ ਹੀ ਲਗਿਆ ਹੋਊਗਾ, ਹੋਰ ਕਿੱਥੋਂ? ਫੋਨ ਫੋਨ ਆਇਆ ਨਹੀਂ ਕੋਈ?
ਹਜੇ ਤੱਕ ਤਾਂ ਕੋਈ ਫੋਨ ਨਹੀਂ ਆਇਆ, ਅੱਜ ਤਾਂ ਵੈਸੇ ਪਤਾ ਲੱਗ ਹੀ ਜਾਊਗਾ।
ਫਿਰ ਇਹਦੇ ਕੋਲ ਕਿਹੜਾ ਢਾਵੇਂ ਸੀਗੇ ਵੀ ਇੰਨੇ ਦੇ ਆਊਗਾ?
ਕੀ ਨਾ ਮੈਂ ਕੀ ਪਤਾ ਆਪਦੇ ਉੱਥੇ ਹੀ ਪੈਸੇ ਪੂਸੇ ਚੱਕ ਲਈ ਹੋਵੇ।
ਕੀ ਪਤਾ ਭੈਣੇ, ਰੱਬ ਜਾਣੇ ਹੁਣ ਤਾਂ। ਆਉਣ ਦੇ ਕੋਈ ਨਾ, ਤੇਰੇ ਪਿਓ ਹੋਰਾਂ ਨੂੰ ਕਰਾਂਗੇ ਗੱਲ ਕੋਈ ਨਾ।
ਚੱਲ ਚੱਲ ਤੁਸੀਂ ਪਾਣੀ ਪੀ ਲਓ ਤੇ ਮੈਂ ਇਹਨੂੰ ਆਏ ਸੀ ਵੀ ਦੋ ਮਿੰਟ ਦੇਖ ਲੈਨੇ ਆ ਜਾਣਗੇ ਹਨਾ।
ਕਿੱਧਰ ਗਿਆ ਤੇਰਾ ਪਿਓ?
ਉੱਠ ਕੇ ਤਾਂ ਹੋਈ ਨੇ ਆੜਤੀ ਕੋਲੇ ਆ ਜਾਣਗੇ।
ਅੱਛਾ,
ਤੇ ਭੋ ਕਿਵੇਂ ਰਿਹਾ?
ਵਧੀਆ, ਠੀਕ ਆ।
ਵਧੀਆ ਸੀਗਾ? ਇਕੱਠ ਕਿੰਨਾ ਕੁ ਸੀਗਾ?
ਹੂੰ, ਬਥੇਰਾ ਇਕੱਠ ਸੀ, ਅੱਗਰੀ ਦਾ ਇਕੱਠ ਸੀਗਾ।
ਮੈਂ ਤਾਂ ਬਿਮਾਰ ਜੀ ਹੋਈ ਪਈ ਸੀ, ਮੈਂ ਤਾਂ ਤਾਂ ਨਹੀਂ ਗਈ, ਮੇਰਾ ਸਿਰ ਬਾਹਲਾ ਦੁਖੀ ਜਾਂਦਾ ਸੀਗਾ। ਹੁਣ ਤਾਂ ਸੱਦਿਆ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਸੀ ਉਹਨਾਂ ਨੇ।
ਚੱਲ ਕੋਈ ਨਾ। ਹਾਂ, ਉਹ ਕਹਿੰਦੀਆਂ ਸੀਗੀਆਂ, ਕਹਿੰਦੀਆਂ ਕਿ ਕ- ਕਿੰਦਰ ਨੂੰ ਨਹੀਂ ਲਿਆਈ ਹੈਗੀ। ਮੈਂ ਕਿਹਾ ਭਾਈ ਘਰੇ ਵੀ ਫਿਰ ਲੋੜ ਤੈਨੂੰ ਪਤਾ, ਮੈਂ ਕਿਹਾ ਕੰਮ ਧੰਦੇ ਪਏ ਸੀ ਸਾਰੇ।
ਨਾਲੇ ਫਿਰ ਆਪਾਂ ਐ ਐਂ ਕੀ ਦੱਸੀਏ ਵੀ ਹੁਣ ਘਰੇ ਤਾਂ ਆਹ ਕੰਡੇ ਬੀਜੇ ਪਏ ਨੇ, ਹੁਣ ਘਰਿਆਂ ਨੂੰ ਕੱਲਿਆਂ ਨੂੰ ਵੀ ਨਹੀਂ ਛੱਡ ਕੇ ਜਾ ਸਕਦੇ।
ਮਾਂ ਹੋਰ ਹਾਂ, ਹੋਰ ਉਹੀ ਤਾਂ ਗੱਲ ਹੈਗੀ।
ਹਜੇ ਕੋਈ ਤਵਾਰੀ ਤਾਂ ਹੈ ਨੀ ਗੀ, ਕੀ ਪਤਾ ਸਾਰਾ ਘਰ ਹੂੰਝ ਕੇ ਲੈ ਜਾਣ।
ਹਾਂ, ਹੋਰ ਹੋਰ
ਇਹਦਾ ਵੀ ਨੀ ਬੌਲੇ ਦਾ ਪਤਾ, ਉੱਥੇ ਜਾ ਕੇ ਬਹਿ ਜੇ।
ਲੈ ਹੋਰ ਹੁਣ ਉਹੀ ਤਾਂ ਗੱਲ ਹੈਗੀ। ਇਹ ਆਪਾਂ ਨੂੰ ਬੜਾ ਦੱਸਦਾ ਗਾ ਵੀ ਕੀ ਕਰਦਾ ਮੈਂ, ਕੀ ਨਹੀਂ ਕਰਦਾ ਗਾ। ਇਹਨੇ ਤਾਂ ਦੁਖੀ ਕਰ ਰੱਖਿਆ ਆਪਾਂ ਨੂੰ।
ਹੋਰ ਪਹਿਲਾਂ ਮੰਮੀ ਦਾ ਫੋਨ ਆ ਕੇ ਹਟਿਆ।
ਜੇ ਚੰਗੀ ਉਹ ਗੱਲ, ਜੇ ਸਿਆਣੀ ਹੋਈ ਤਾਂ ਐ ਨਹੀਂ ਪਤਾ ਕਿਹੋ ਜੀ ਨਿਕਲੂ, ਕਿਹੋ ਜੀ ਨਾ।
ਮੈਨੂੰ ਤਾਂ ਮਾਂ ਨਰਮ ਤਾਂ ਲੱਗਦੀ ਨੀ।
ਦੇਖੀ ਜਾਊ ਭਾਈ ਫਿਰ, ਨਹੀਂ ਆਪਣੇ ਵਰਗਿਆਂ ਨੂੰ ਤਾਂ ਖੁੰਝੇ ਲਾਈ ਦੇਊਗੀ।
ਮੈਂ ਤਾਂ ਐਵੇਂ ਕਹਾਂ, ਬੁਲਾਈ ਤਾਂ ਮੈਂ ਹੈ ਨੀ ਗੀ। ਬੁਲਾਏ ਚਲਾ ਮੈਂ ਤਾਂ ਬੁਲਾਈ ਨੀ ਮਾਂ, ਆਪਦਾ ਇੱਥੇ ਬਸ ਕੱਪੜੇ ਪਾ ਲਏ, ਨਹਾ ਲਈ ਵਧੀਆ, ਚੱਕ ਕੇ ਰੋਟੀ ਖਾ ਲਈ।
ਮਗਰੋਂ ਸੱਚ ਕਿਵੇਂ ਰਹੀ ਕੁੜੇ?
ਇਹ ਤਾਂ ਰੋਟੀ ਰੂਟੀ ਵੀ ਵਧੀਆ ਖਾ ਲੈਂਦੀ ਹੈਗੀ।
ਫਿਰ ਮੈਨੂੰ ਤਾਂ ਇਹ ਲੱਗਦੀ ਨਹੀਂ ਵੀ ਇਹ ਵੀ ਰਾਣੀ ਹੈਗੀ।
ਕੀ ਪਤਾ ਭਾਈ, ਨਹੀਂ ਤਾਂ ਉਹ ਤਾਂ ਚੌਲਾਂ ਬਿਨਾਂ ਸਰਦੇ ਨਹੀਂ ਹੁੰਦੇ।
ਹਾਂ, ਉਹ ਤਾਂ ਚੌਲਾਂ ਬਿਨਾਂ ਤਾਂ ਊਂ ਰੋਟੀ ਨਹੀਂ ਖਾਂਦੀਆਂ ਹੈਗੀਆਂ, ਉਹ ਨਾਲ ਚੌਲ ਭਾਲਦੀਆਂ ਨੇ।
ਹੁਣ ਕੀ ਪਤਾ ਕੀ ਕਰੇ। ਚੱਲ ਤੂੰ ਆਰਾਮ ਕਰ ਲੈ ਤੇ ਉਹਨੇ ਬਾਪੂ ਹੋਰੇ ਆ ਜਾਣਗੇ, ਫਿਰ ਚਾਹ ਇਕੱਠੀ ਧਰ ਲਾਂਗੇ।
ਆਹੋ ਚੱਲ, ਇਹਨੇ ਚਾਹ ਚੂ ਬਣਾ ਲਾ।
ਬਸ ਦੋ ਮਿੰਟਾਂ ਨੂੰ ਆ ਜਾਣ।
ਚੱਲ ਐਂ ਕਰ ਲਈ। ਆਏ ਹਾਏ,
ਆੜ੍ਹਤੀ ਇਹ ਗੱਲ ਗਲਤ ਆ ਗਈ।
ਓਏ ਉਹ ਵੀ ਕੀ ਕਰਦਾ, ਮੇਰੇ ਸਾਹ ਜਾ ਕੇ ਕਹਿੰਦਾ ਕਹਿੰਦਾ ਮੇਰਾ ਪਿਓ ਪਿਓ ਢਿੱਲਾ ਹੈਗਾ, ਡਾਕਟਰ ਨੂੰ ਸੱਤਰ ਹਜ਼ਾਰ ਭਰਨਾ, ਉਹਨੇ ਕੱਢ ਕੇ ਫੜਾਤਾ ਅਗਲੇ ਨੇ।
ਐਂ ਤਾਂ ਇਹ ਕਰਜ਼ਾ ਚੜਾ ਦੂ ਪੈਂਦਾ ਯਾਰ।
ਓਏ ਉਹਨੂੰ ਐ ਸੀ ਵੀ ਲੋੜ ਪੈਣ ਤੇ ਪੈਸੇ ਨਹੀਂ ਦੇਵਾਂਗੇ, ਫਿਰ ਦੇਵਾਂਗੇ ਕਦੋਂ? ਆੜ੍ਹਤੀ ਤਾਂ ਹੁਣ ਆਪਣੇ ਮੂੰਹ ਨੂੰ ਪੈਸੇ ਦਿੱਤੇ ਉਹਨੇ, ਉਹਨੇ ਤਾਂ ਆਪਣੇ ਮੂੰਹ ਨੂੰ ਪੈਸੇ ਦੇ ਕੇ ਉਹਨੂੰ ਤਾਂ ਨਹੀਂ ਦਿੱਤੇ।
ਲਿਆ ਕਿੰਦਰੇ ਚਾਹ ਕੁੱਟਾ।
ਲੈ ਮਾਂ ਚਾਹ, ਮੈਂ ਤਾਂ ਧਾਰੀ ਲਈ ਫਿਰ।
ਆਹੋ ਦੇਖੋ, ਲਓ ਆ ਗਏ ਤੇਰੇ ਬਾਪੂ ਹੋਰੀ ਵੀ, ਉਹਨਾਂ ਦੀ ਵੀ ਬਣਾ ਲਈ ਚਾਹ।
ਉਹ ਬਾਪੂ ਹੋਰੇ ਵੀ ਆ ਜਾਣ, ਲਿਆਉਣੀ ਆ।
ਲਈ ਆ, ਆ ਗਏ।
ਹਾਂ ਆ ਗਏ।
ਕੀ ਕਹਿੰਦਾ ਆੜਤੀ ਆ?
ਉਹਨੇ ਕੀ ਕਹਿਣਾ ਸੀ, ਉਹਨੂੰ ਮਾਂ ਦਾ ਪੁੱਤ ਜਾ ਕੇ ਉਹਨੂੰ ਗੱਪ ਮਾਰਤਾ।
ਹੂੰ, ਕੀ ਗੱਪ ਮਾਰਤਾ?
ਕਹਿੰਦਾ ਮੇਰਾ ਪਿਓ ਤਾਂ ਦਾਖਲ ਪਿਆ, ਕਹਿੰਦਾ ਡਾਕਟਰ ਦੇ ਛੇਤੀ ਛੇਤੀ ਦੇ ਦੇ ਪੈਸੇ ਸਾਨੂੰ ਕੱਢ ਕੇ, ਕਹਿੰਦਾ ਕਹਿੰਦਾ ਸੱਤਰ ਹਜ਼ਾਰ ਰੁਪਇਆ ਭਰ ਕੇ ਕਹਿੰਦਾ ਡਾਕਟਰ ਨੇ ਹੁਣੀ ਮੰਗਿਆ।
ਹਾਏ, ਰੁੜ ਜਾਣਾ ਨਾ ਹੋਵੇ ਤਾਂ।
ਤੇ ਉਹ ਤਾਂ ਜਾਣ ਸਾਰ ਮੈਨੂੰ ਕਹਿੰਦਾ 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 ਤੂੰ ਆਪਦੀ ਸਿਹਤ ਦਾ ਖਿਆਲ ਰੱਖਿਆ ਕਰ, ਕਹਿੰਦਾ ਤੋਰਾ ਫੇਰਾ ਸ਼ੁਰੂ ਕਰਤਾ, ਕਹਿੰਦਾ ਕਹਿੰਦਾ ਛੁੱਟੀ ਮਿਲ ਗਈ। ਤਾਂ ਮੈਂ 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 ਹੈਰਾਨ ਰਹਿ ਗਿਆ ਗੱਲ ਸੁਣ ਕੇ ਵੀ ਮੈਨੂੰ ਕਾਹਤੋਂ ਛੁੱਟੀ ਮਿਲ ਗਈ।
ਲੈ, ਕਹਿੰਦੇ ਮੈਂ ਤਾਂ ਚੰਗਾ ਭਲਾ, ਕਹਿੰਦੇ ਮੈਨੂੰ ਕੀ ਹੋਇਆ ਕਹਿੰਦੇ।
ਉਹ ਜਦੋਂ ਗੱਪ ਮਾਰਤਾ ਉਹਨੂੰ ਕੀ ਪਤਾ ਸੀਗਾ ਵੀ ਇਹ ਚੰਗਾ ਭਲਾ ਕਿਵੇਂ ਆ।
ਹਾਂ,
ਉਹਨੂੰ ਕਹਿੰਦਾ ਮੇਰਾ ਪਿਓ ਦਾਖਲ ਆ।
ਹਾਏ ਵੇ।
ਮੈਂ ਤਾਂ ਇਹ ਕਰਜ਼ੇ ਚੜਾ ਦੂੰ, ਮੈਂ ਤੁਹਾਨੂੰ ਦੱਸਤੀ ਗੱਲ, ਜੇ ਨਾ ਰੋਕਿਆ ਨੂੰ।
ਆੜਤੀ ਨੂੰ ਬਸ ਤੁਸੀਂ ਕਿਹਾ ਹੋਣਾ ਸੀਗਾ।
ਉਹਨੂੰ ਹੁਣ ਤਾਂ ਕਹਿ ਤਾ।
ਹਾਂ।
ਮੈਂ ਉਹ ਤਾਂ ਕੰਜਰ ਦਾ ਹੋਰ ਹੀ ਚੰਦ ਚੜੀ ਬੈਠਾ, ਉਹ ਤਾਂ ਭਾਈ ਜਨਾਨੀ ਜੁਨੀ ਲਿਆ ਮੁੱਲ ਪੈਸੇ ਲੈ ਕੇ ਤੇ ਗੱਪ ਮਾਰ ਕੇ ਪੈਸੇ ਲੈ ਗਿਆ। ਮੈਂ ਸਾਨੂੰ ਤਾਂ
ਜਿਹਦੇ ਨਾਲ ਦੇਣ ਲੈਣ ਕਰਦੇ ਨਾ, ਸਾਰਿਆਂ ਨੂੰ ਕਹਿ ਦੋ ਹੁਣ, ਮੈਂ ਤਾਂ ਕਹਿੰਦੀ ਆ।
ਇਹਨੂੰ ਤਾਂ ਯਾਰ ਪਿੰਡ 'ਚ ਵੀ ਜਿਹਤੋਂ ਕਿਸੇ ਨੂੰ ਲੈਣਾ ਦੇਣਾ ਨਾ, ਇਹਨੂੰ ਨਾ ਭੇਜੀ।
ਹਾਂ, ਉਹਨਾਂ ਨੂੰ ਕਹੋ ਵੀ ਭਾਈ ਇਹਨੂੰ ਪੈਸਾ ਨਹੀਂ ਦੇਣਾ ਸਾਡੇ ਤੋਂ ਬਿਨਾਂ।
ਆਪਾਂ ਤਾਂ ਕਹਾਂਗੇ ਜੇ ਕੋਈ ਦੇਊਗਾ ਆਪਦੀ ਜ਼ਿੰਮੇਵਾਰੀ ਤੇ ਦੇਊਗਾ, ਇਸੇ ਤੋਂ ਮੰਗੂਗਾ, ਆਪਾਂ ਤਾਂ
ਹਾਂ
ਪਾਣੀ ਪੀ,
ਦਿੰਦੇ ਨਹੀਂ ਫਿਰ।
ਹਾਂ।
ਚਾਹ ਲਿਆਉਣੀ ਆ।
ਕਿੱਡਾ ਕਿੱਡਾ ਗੱਪ ਮਾਰਿਆ ਨੇ।
ਐਂ ਤਾਂ ਇਹ ਖੁੰਗਲ ਕਰ ਦੂ ਆਪਾਂ ਨੂੰ। ਹੋਰ ਉਹਦੇ ਨਹੀਂ ਤਾਂ ਉਹ ਫੋਨ ਫੋਨ ਵੀ ਕਰ ਲੈਂਦਾ। ਜਦੋਂ ਉਹਨੇ ਐਂ ਕਹਤਾ ਵੀ ਹਸਪਤਾਲ 'ਚ ਦਾਖਲ ਪਿਆ ਗਿਆ, ਉਹਨੂੰ ਐਂ ਹੋ ਗਿਆ ਵੀ ਹੁਣ ਫੋਨ ਮੈਂ ਕਿਹਨੂੰ ਕਰਾਂ, ਵੀ ਅਗਲਾ ਉੱਥੇ ਚ- ਫੋਨ ਚੱਕੇ ਨਾ ਚੱਕੇ।
ਹਾਂ, ਉਹ ਕਿਹੜਾ ਮੰਗਰ ਆਉਂਦਾ ਗਾ ਅਗਲਾ।
ਹਾਂ, ਉਹਨੂੰ ਐਂ ਕਿ ਮੈਂ ਫੋਨ ਮਾਰੂ, ਅਗਲਾ ਹਸਪਤਾਲ 'ਚ ਬੈਠਾ ਗਿਆ, ਫੋਨ ਚੱਕੂ ਪਤਾ ਨਹੀਂ।
ਹੂੰ ਹੂੰ।
ਜੇ ਗੁਰਪ੍ਰੀਤ ਨੂੰ ਵੀ ਕਰ ਲੈਂਦਾ ਨਹੀਂ ਉਹ ਫੋਨ।
ਹਾਂ,
ਹੁਣ ਐ ਉਹ ਸਾਰਾ ਟੱਬਰ ਉੱਥੇ ਹੋਊਗਾ ਹੁਣ ਜਦੋਂ ਦਾਖਲ ਕਰ ਰੱਖਿਆ ਉਹਨੂੰ।
ਉਹੀ ਤਾਂ ਗੱਲ ਹੈ।
ਯਾਰ ਇਹਨੂੰ ਤਾਂ ਹੱਕ ਹੀ ਨਹੀਂ ਹੈਗਾ, ਤੂੰ ਜਾਇਆ ਕਰ ਜਦੋਂ ਤੇਰੇ ਨਾਲ ਤੂੰ ਮੈਂ ਜਾਨਾ ਗਾ, ਇਹਦਾ ਤਾਂ ਹੱਕ ਹੀ ਕੋਈ ਨਹੀਂ ਗਾ।
ਆਪਾਂ ਕੀ ਤੋਰਿਆ?
ਆੜ੍ਹਤੀ ਨੂੰ ਆੜ੍ਹਤੀ ਦੀ ਇਹ ਗਲਤ ਗੱਲ ਆ ਇਹ, ਮੈਂ ਤਾਂ ਹੀ ਤਾਂ ਕਹੀ ਜਾਂਦਾ ਗਾ, ਹੁਣ
ਮੈਂ ਇਹਨੂੰ ਤੋਰਿਆ ਹੈਗਾ?
ਬਸ ਭਾਈ ਹੁਣ ਆਪ ਹੀ ਰੱਖੋ ਆਪਦਾ ਹਿਸਾਬ ਕਿਤਾਬ, ਲੋੜ ਹੀ ਨਹੀਂ ਹੈਗੀ ਬਸ।
ਜਵਾਕਾਂ ਨੂੰ ਥੋੜੀ ਪੈਸੇ ਦਿੰਦਾ ਹੁੰਦਾ ਇਹ। ਜੋ ਖਾਤਾ ਤੇਰੇ ਨਾਂ ਤੇ ਚੱਲਦਾ ਹੈ।
ਹਾਂ ਹਾਂ ਹਾਂ।
ਉਹ ਖਾਤਾ ਚੱਲਦਾ ਜਦੋਂ ਮੈਨੂੰ ਤਾਂ ਕੰਜਰ ਦੇ ਨੇ ਮਾਰੀ ਦਿੱਤਾ, ਮੈਂ ਤਾਂ ਹਸਪਤਾਲ 'ਚ ਪਤਾ ਨੇ।
ਜਵਾਕ ਜਦੋਂ ਜਵਾਕਾਂ ਨੂੰ ਦੇਣ ਲੱਗ ਗਿਆ ਪੈਸੇ, ਫਿਰ ਤਾਂ ਕਰਜ਼ੇ ਚੜੇ ਚੜਾਈ ਹੈ।
ਹੋਰ ਹੁਣ ਇਹ ਤਾਂ ਹੈ।
ਕੀ ਪਤਾ ਕਿੱਥੇ ਕਿੱਥੇ ਵਰਤੂ ਇਹ।
ਐ ਨਹੀਂ ਪਤਾ ਕਿੰਨੇ ਕੁ ਲਟਾ ਕਰੂਗਾ ਫਿਰ।
ਇਹਦਾ ਹਜੇ ਲੱਖ ਮੰਗਦਾ ਇਹ ਤੋਂ, ਉਹਦਾ ਕੁਦਰਤੀ ਉਹਦੇ ਕੋਲ ਪੈਸੇ ਘੱਟ ਸੀ, ਸੱਤਰ ਹਜ਼ਾਰ ਦਿੱਤਾ ਉਹਨੇ ਕੱਢ ਕੇ।
ਅੱਛਾ।
ਲੱਖ ਰੁਪਇਆ ਕਹਿੰਦਾ ਸੀ ਉਹਨੂੰ।
ਫੇਰ ਲੈ।
ਆੜਤੀ ਤੋਂ ਲੈ ਗਿਆ ਫਿਰ ਪੈਸੇ ਹੈ?
ਹੋਰ
ਹੋਰ
ਪਹਿਲਾਂ ਮੈਂ ਕਹੀ ਜਾਂਦੀ ਸੀ, ਕਹਿੰਦੀ ਉਹ ਤੋਂ ਹੀ ਲੈ ਕੇ ਗਿਆ ਹੁਣ।
ਕਹਿ ਕੇ ਆਇਆ ਹੁਣ।
ਕਿੱਧਰੇ ਲੈ ਚਾਹ ਥੋੜੀ ਜਿਹੀ ਕੁੱਟ ਕੇ ਹੋਰ ਲਿਆ ਦੇ, ਲੈ ਇੱਥੇ ਕੁਛ ਪਿਆ ਹੋਊ ਖਾਣ ਨੂੰ, ਲਿਆ ਆਂਦੀ ਇਹਨਾਂ ਨੂੰ।
ਲਿਆਉਣੀ ਆ ਮੈਂ।
ਐਂ ਤਾਂ ਆਪਣੀ ਰੇਹ ਕਰਾ ਦੂਗਾ ਇਹ, ਐਂ ਤਾਂ ਨਹੀਂ ਚੱਲਣਾ ਕੰਮ।
ਹੋਰ
ਕੰਮ ਧੰਦਾ ਤਾਂ ਇਹ ਕਰਦਾ ਨਹੀਂ ਯਾਰ ਇਹ। ਜਦੋਂ ਆਇਆ ਆਸੂ ਨਾ ਵੀ ਮੇਰੇ ਨਾਲ ਕੰਮ ਕਰੋ, ਕੰਮ ਨਹੀਂ ਕਰਾਉਂਦਾ ਹੈਗਾ।
ਆ ਲਓ, ਆ ਤਾਂ ਖਾ ਲਓ।
ਮੈਂ ਚਾਹ ਪੀ ਲਈ ਸੀ ਹੁਣ ਤੋਂ ਮਗਰੋਂ ਖਾਣ ਨੂੰ ਲੈ
ਹੋਰ ਲਿਆ ਦਿੰਨੀ ਆ ਚਾਹ ਤਾਂ ਮੈਂ ਲਿਆ ਕੇ ਦੇਵਾਂ।
ਲੈ ਮੈਨੂੰ ਵੀ ਦੇ ਦੇ ਇੱਕ ਪੀਸ ਜੇ।
ਮੇਰੇ ਸਾਲੇ ਨੂੰ ਤਾਂ ਕੁੱਟਿਆ ਸੀ ਕਰਾਂ ਜੀ, ਮੇਰਾ ਸਾਲਾ ਬੈਣ ਦੇ ਕਿਵੇਂ ਪਾਉਂਦਾ ਸੀ, ਕਹਿੰਦਾ ਕਹਿੰਦਾ ਜੇ ਮੈਂ ਕੁੜੀ ਹੁੰਦੀ ਉਹਨੂੰ ਵਿਆਹ ਕੇ ਤੋਰੀ ਹੁੰਦੀ। ਮੈਂ ਤਾਂ ਆਪ ਕਹਿੰਦਾ ਵੀ ਜੇ ਤੂੰ ਤਾਂ ਕੁੜੀ ਜਾਂ ਦੇ ਦਿੰਦਾ ਰੱਬ ਸਾਨੂੰ, ਇਹਦੇ ਇਹੋ ਜਿਹੇ ਤੋਂ ਕਰਾਉਣਾ ਕੀ ਸੀ ਆਪਾਂ।
ਭੈਣ ਤੇਰਾ ਸਾਰਾ ਦਿਨ ਚੌਵੀ ਘੰਟੇ ਲਾਂਭੇ ਦਵਾਊ ਤੁਹਾਡਾ ਸਾਰਾ ਕੰਮ ਕੋਈ ਕਰਦਾ ਨਹੀਂ।
ਉਹੀ ਤਾਂ ਹੈ।
ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਕੋਈ ਦੁੱਖ ਤਾਂ ਨਹੀਂ ਸੀ।
ਵਧੀਆ ਗੱਜ ਵੱਜ ਕੇ ਵਿਆਹ ਕਰਦੇ ਕੁੜੀ ਦਾ।
ਸਾਰੀ ਉਮਰ ਦਾ ਦੁੱਖ ਹੈ ਇਹਦਾ ਮੇਰੇ ਸਾਲੇ ਦਾ, ਇਹਦਾ ਦੁੱਖ ਹੀ ਦੇਊ ਆਪਾਂ ਨੂੰ, ਦੁੱਖ ਦੇਣ ਵਾਸਤੇ ਹੀ ਜੰਮਿਆ।
ਉਹ ਹੁਣ ਕਿੱਥੇ ਗਿਆ ਜੱਬਲ ਜਾਂ ਕੰਜਰ ਤੱਕ ਉਹਦੇ ਗੋਡੇ ਨਾਲ ਹੀ ਲੱਗਿਆ ਬੈਠਾ।
ਪਤਾ ਨਹੀਂ, ਮੈਂ ਤਾਂ ਭੋਗ ਤੋਂ ਆਈ ਸੀਗੀ, ਇੱਧਰ ਨੂੰ ਜਾਂਦੇ ਸੀ ਤੁਰੇ, ਪਤਾ ਨਹੀਂ ਕਿੱਥੇ ਲੈ ਕੇ ਗਿਆ ਕਿੱਥੇ ਨਾ।
ਨਾ ਹੋਰ ਤੂੰ ਤੋਂ ਖੇਤ ਜਾਣ ਦੀ ਆਸ ਕਰਦਾ ਤੂੰ ਤੋਂ?
ਆਈ ਨਹੀਂ ਪਤਾ ਤਾਂ ਬੁੱਝੜ ਖੇਤ ਹੀ ਲੈ ਗਿਆ ਹੋਵੇ ਉਹਨੂੰ।
ਓਏ ਉਹ ਮੈਨੂੰ ਲੱਗਦਾ ਜੁੱਤੀਆਂ ਹੋਊਗਾ ਤਾਂ ਕੁੜੀ ਚੋਦ ਦਾ ਉਹਨੂੰ ਲੈ ਆ ਕੇ ਗੁਰਦੁਆਰੇ ਨਾ ਵੜ ਗਿਆ ਹੋਵੇ। ਗੁਰਦੁਆਰੇ ਨਹੀਂ ਪਤਾ ਲੋਕ ਉੱਥੇ ਵੜਨ ਨਾ ਦੇਣ ਉਹਨਾਂ ਨੂੰ। ਹਾਲਾਂਕਿ ਪਤਾ ਨਹੀਂ ਕਿਵੇਂ ਬੋਲਦੀ ਆ ਕੀ ਨਹੀਂ ਬੋਲਦੀ ਆ।
ਚੱਲ ਦੇਖੀ ਜਾਊ ਫਿਰ ਜਿਹੜਾ ਕੁਛ ਬਣੂਗਾ।
ਹੋਰ ਉਹਨੂੰ ਮਾੜਾ ਜਿਹਾ ਸਮਝਾ ਦਿੰਦੀ ਤੂੰ, ਉਹਨੂੰ ਪੁੱਛ ਤਾਂ ਲੈਂਦੀ।
ਮੈਨੂੰ ਕਿਹੜਾ ਦੱਸ ਕੇ ਗਿਆ, ਬੁੜਬੁੜ ਕਰਦਾ ਲੰਘ ਗਿਆ।
ਉਹਦੀ ਤਾਂ ਆਦਤ ਹੀ ਹੈ ਭਕਾਈ ਮਾਰਨ ਦੀ, ਕੁਛ ਜਵ- ਚਵਲ ਹੀ ਮਾਰੀ ਹੋਊ ਉਹਨੇ, ਹੋਰ ਤਾਂ ਕੀ ਕਹਿਣਾ ਉਹਨੇ।
ਹਾਂ, ਕਿੰਦਰ ਨੂੰ ਪੁੱਛਿਆ ਮੈਂ, ਉਹ ਕਹਿੰਦੀ ਮੈਨੂੰ ਨਹੀਂ ਦੱਸਿਆ, ਕਹਿੰਦੀ
ਆਹੋ, ਚਮਲਾਇਆ ਹੀ ਸੋਡਾ, ਉਹ ਚਮਲਾਇਆ ਹੀ ਸੋਡਾ ਸਾਰਾ ਦੋਨਾਂ ਦਾ।
ਉਹੀ ਤਾਂ ਆਪੀ ਚੰਬਲਾਇਆ ਭੈਣ ਦੇ ਯਾਰ, ਤੂੰ ਪਾਲ ਕੇ ਐਡਾ ਕਰਤਾ ਉਹਨੂੰ।
ਦਵਾਈ ਜਾਂਦਾ ਸ਼ਾਬਾਸ਼ ਏ,
ਉਹਦਾ ਸੁੱਖ ਹੈਗਾ ਕੋਈ ਤੁਹਾਨੂੰ? ਮੰਨ ਲਾ ਵੀ ਜੇ ਬੰਦੇ ਦਾ ਇੱਕ ਇੱਕ ਪਰਸੈਂਟ ਵੀ ਸੁੱਖ ਹੋਵੇ ਉਹਦਾ।
ਤਾਂ ਸ਼ਾਬਾਸ਼ ਏ ਦਵਾਈ ਜਾਂਦਾ ਗੱਲ।
ਕਿੱਥੇ ਦਾ ਕੰਮ ਕਰਾਉਣਾ ਦਾ, ਕਿੱਥੇ ਉਹਦੀ ਮੇਰੇ ਸਾਲੇ ਦੀ ਨਿਗਾਹ ਰੱਖਣੀ ਪੈਂਦੀ ਹੈ ਵੀ ਕਿਸੇ ਪਾਸੇ ਟੱਪ ਨਾ ਜਾਵੇ।
ਜਮੀ ਨਹੀਂ ਸੁਧਰਦਾ ਹੈਗਾ ਜਮੀ ਵੀ, ਵੀ ਬੰਦਾ ਮਾੜਾ ਮੋਟਾ ਤਾਂ ਸੁਧਰ ਜੇ।
ਕੰਮ ਨੂੰ ਉਹ ਤਾਂ ਵੱਡੀ ਆਸ ਕੀ ਹੈਗੀ, ਉਹ ਤਾਂ ਕਦੇ ਹਰੇ ਦੀ ਭਰੀ ਨਹੀਂ ਵੜਦਾ ਉਹ।
ਪਸ਼ੂਆਂ ਵਾਲੀ ਮੰਡੀ ਬਣਾ ਰੱਖੀ ਹੈ, ਇੱਕ ਲਿਆਉਂਦਾ ਇੱਕ ਛੱਡ ਦਿੰਦਾ, ਇੱਕ ਲਿਆਉਂਦਾ ਇੱਕ ਛੱਡ ਦਿੰਦਾ।
ਉਹੀ ਤਾਂ ਗੱਲ ਆ, ਲੋਕ ਕੀ ਕਹਿਣਗੇ ਵੀ ਇਹਨੂੰ ਜਮੀ ਸ਼ਰਮ ਨਹੀਂ ਹੈਗੀ।
ਉਹ ਉਹਨੂੰ ਇਕੱਲੇ ਨੂੰ ਥੋੜੀ ਕਹਿਣਗੇ, ਉਹ ਤਾਂ ਸਾਰੇ ਟੱਬਰ ਨੂੰ ਹੀ ਕਹਿਣਗੇ।
ਸਾਰੇ ਟੱਬਰ ਨੂੰ ਹੀ ਕਹਿਣਗੇ।
ਉਹਦਾ ਸਾਨੂੰ ਮਾੜਾ ਕਹਿਣਗੇ ਵੀ ਜਿਹੜੇ ਇਹਨੂੰ ਕਹਿੰਦੇ ਨਹੀਂ ਕੁਛ।
ਹਾਂ
ਹੂੰ।
ਚਲੋ ਛੱਡੋ ਪਰੇ ਹੁਣ।
ਦੇਖੋ ਕਿੰਨੀ ਸੋਹਣੀ ਲੱਗਦੀ ਆ ਖੇਤਾਂ 'ਚ ਫਿਰਦੀ। ਐਵੇਂ ਨਹੀਂ ਭਈਆ ਰਾਣੀ ਕਹਿੰਦੇ ਲੋਕ, ਪਰ ਰਾਣੀ ਪਿੱਛੇ ਰਾਣੀ ਆ, ਖੇਤਾਂ ਦੀ ਰਾਣੀ। ਆਓ ਜਾਨਕੀ, ਯਹਾਂ ਆਓ। ਹਾਂ, ਮੋਰਨੀਆਂ ਵਾਂਗ ਤੁਰਦੀ ਆ। ਪੰਜਾਬ ਵਾਲਿਆਂ ਤਾਂ ਖਾ ਖਾ ਅੰਨ ਤੁਰਨਾ ਹੀ ਨਹੀਂ ਆਉਂਦਾ, ਐ ਤੁਰਦੀਆਂ ਜਿਵੇਂ ਲੱਕੜ ਤੇ ਮੁਰਗਾ, ਜਿਵੇਂ ਲੱਕੜ ਤੇ।
ये लो सरदार जी।
ਆਹ ਕਿਆ ਬਾਤ ਆ, ਇਹਨੂੰ ਕਹਿੰਦੇ ਆ ਪਿਆਰ। ਬੋਲ ਕੇ ਨਹੀਂ ਬਤਾ ਸਕਦੀ, ਉਹ ਤਾਂ ਹੈਗਾ ਚਾਹੁੰਦੀ ਆ। ਕਿਆ कैसा लगा खेत पंजाब का? कैसा अच्छा लगा?
अच्छा है। हाँ जी।
मन लग रहा खेत?
हाँ जी।
ਆਪਾਂ ਤਾਂ ਇੱਥੇ ਕੋਠੀ ਪਾ ਲਾਂਗੇ ਜਦੋਂ ਬਿਜ਼ਨਸ ਸੈੱਟ ਹੋ ਗਿਆ, ਮਤਲਬ ਆਪਣਾ ਅਹ, ਮਤਲਬ ਜਿਹਨੂੰ ਉਹ ਕਹਿੰਦੇ ਆ ਅੰਗਰੇਜ਼ੀ ਚ ਕੀ ਕਹਿੰਦੇ ਆ, ਹੋਮ।
ठीक है।
ਹੋਮ ਤਾਂ ਸਮਝ ਆਉਂਦਾ, ਉਹ ਉਹ ਆਪਾਂ ਇੱਥੇ ਹੀ ਡਾਲ ਦੇਂਗੇ, ਦੋ ਮੰਜ਼ਲ ਇੱਥੇ ਸੈੱਟ ਹੋ ਜਾਏਂਗੇ, ਬਾਹਰ ਜਾਣੇ ਕੀ ਲੋੜ ਨਹੀਂ।
ठीक है जी।
ਇੱਥੇ ਹੀ ਕੈਨੇਡਾ ਤੁਹਾਡੀ। ਹੂੰ ਇਹ ਸਾਰੇ ਲੋਕ ਪਤਾ ਨਹੀਂ ਕਿਉਂ ਇਹਨਾਂ ਤੇ ਵਿਚਾਰਿਆਂ ਤੇ ਲੱਗਦੇ ਆ, ਉਰੇ ਐ ਤੇ ਮੱਚਦੇ ਆ। ਕੀ ਕਹਿੰਦੇ ਆ, ਆਪਦਾ ਕਰਕੇ ਖਾਂਦੇ ਆ, ਕੋਈ ਲੁੱਟ ਨਹੀਂ ਮਾਰ ਨਹੀਂ ਕਰਦੇ, ਕੋਈ ਚੋਰੀ ਨਹੀਂ ਕਰਦੇ, ਆਪਦਾ ਬਿਜ਼ਨਸ ਕਰਦੇ ਆ ਛੋਟਾ ਮੋਟਾ ਜਿਹਾ
क्या बोल रहे हो?
ਹੈ।
क्या बोले?
बा मन की बात कर रहे थे, मन की बात। हाँ, चलें घर?
हाँ जी।
हाँ, आ जाओ। मैं आपकी तोर की सिफत कर रहा था। हमारे तो जहां है तुरती है औरत, जैसे मुर्गा तुरता लक्कड़ पे, तोर ही नहीं आ रही उसको। आपकी जो खुराक है अच्छी है। लोग वही पकाई मारते हैं, चावल मच्छी वाले, चावल मच्छी वाले, उनको पता नहीं क्या बेनिफिट है। हैं शरीर है जो छिक्के बंद रहता है, चावल मच्छी से छिक्के बंद।
अच्छा, ठीक है, समझ गया।
कितना काम कर लेते हो आप, झोना लगा लेते हो, हैं? हमारे जहाँ झाड़ू नहीं लगता, लेडीज को झाड़ू नहीं लगा सकती।